ਲਾਲੜੂ ਵਾਲੀ ਘਟਨਾ ਦਾ ਜ਼ਿਕਰ ਕੀਤਾ। ਲੱਗਦਾ ਕਿ ਇਹ ਸੰਕੇਤਕ ਚੀਜ਼ ਹੈਗੀ ਹੈ, ਸਾਨੂੰ ਸਮਝਣਾ ਚਾਹੀਦਾ ਕਿ ਇਹ ਸੰਕੇਤ ਮਿਲ ਰਹੇ ਨੇ ਕਿ ਦੁਬਾਰਾ ਸੂਬੇ ਦੇ ਹਾਲਾਤ ਵਿਗਾੜਨ ਦੀ ਕੋਸ਼ਿਸ਼ ਹੋ ਰਹੀ ਹੈ, ਹਿੰਦੂ ਵਰਸਸ ਸਿੱਖ ਕਰਕੇ ਮਾਹੌਲ ਵਿਗਾੜਿਆ ਜਾ ਸਕਦਾ ਹੈਗਾ। ਤੁਸੀਂ ਇਸ ਦਾ ਅਨੁਮਾਨ ਲਗਾ ਰਹੇ ਹੋ ਇਸ ਵੇਲੇ?
ਤੁਸੀਂ ਕਿਹਾ ਲੱਗਦਾ ਹੈ, ਨੋ, ਲੱਗਦਾ ਨਹੀਂ ਹੈ, ਆਮ ਕਨਫਰਮਿੰਗ। ਮੈਂ ਕਨਫਰਮ ਕਰ ਰਿਹਾ ਕਿ ਇਹ this is the beginning. ਕਹਿੰਦਾ ਦਾ ਫਿਊਜ਼ is, ਉਹ ਕਹਿੰਦੇ trying to light the fuse, ਯਾਰ ਫਿਊਜ਼ ਲਾਈਏ ਤੇ ਅੱਗੇ ਜਾ ਕੇ ਭਾਂਬੜ ਮਚੇ।
ਅਸੀਂ ਇਹ ਨਹੀਂ ਕਹਿ ਸਕਦੇ ਕਿ ਗਵਾਂਢੀ ਦੇ ਖੇਤ ਦੇ ਵਿੱਚ ਅੱਗ ਲੱਗੀ ਹੈ ਤੇ ਉਹਨੇ ਸਾਡਾ ਨੁਕਸਾਨ ਨਹੀਂ ਕਰਨਾ, ਜੇ ਅਸੀਂ ਨਾ ਬੁਝਾਈ ਤਾਂ ਉਹ ਖੇਤ ਦੀ ਅੱਗ ਸਾਡੇ ਖੇਤਾਂ ਨੂੰ ਵੀ ਲੱਗੂਗੀ। ਇਹ ਲੋਕਾਂ ਨੂੰ ਸਮਝਣਾ ਚਾਹੀਦਾ ਇਸ ਵੇਲੇ।
Absolutely, you hit nail on the head. ਤਾਂ ਉਹੀ ਕਹਿ ਰਿਹਾ, ਦੇਖੋ, ਪੁਲਿਸ ਫੋਰਸ ਆਪਣੀ ਜਦੋਂ ਇਹੋ ਜਿਹਾ ਹੋ ਜਾਏ, ਪੁਲਿਸ ਫੋਰਸ ਲਿਮਿਟਡ ਹੀ ਹੋ ਜਾਂਦੀ ਹੈ।
ਅਸੀਂ ਦੂਜੇ ਪਾਸੇ ਵੱਡੇ ਵੱਡੇ ਦਾਅਵੇ ਕਰ ਰਹੇ ਹਾਂ, ਅਸੀਂ Punjab ਪੁਲਿਸ ਦੇ ਵਿੱਚ ਵੱਡੇ ਫੇਰ ਬਦਲ ਕਰ ਰਹੇ ਹਾਂ, ਪਰ ਅਸਰ ਉਹੀ, ਨਜ਼ਰ ਉਹੀ, ਸਵਾਲ ਉਹੀ, ਕਿੰਤੂ ਪਰੰਤੂ ਉਹੀ ਹੱਲੇ ਵੀ।
ਪਹਿਲਾਂ ਤੇ ਜਿਸ ਤਰ੍ਹਾਂ ਤੁਸੀਂ ਕਿਹਾ ਜਾਖੜ ਸਾਹਿਬ ਨੇ ਦੇ ਬਿਆਨ ਤੇ, ਮੇਰੀ ਫਿਰ ਹੱਥ ਜੋੜ ਕੇ ਰਿਕੁਐਸਟ ਹੈ ਹਰ 3 ਕਰੋੜ ਪੰਜਾਬੀ ਨੂੰ, ਇਹ ਪੋਲੀਟੀਸ਼ੀਅਨਸ ਦੇ ਬਿਆਨਾਂ ਦੇ ਉੱਤੇ ਨਾ ਜਾਓ, ਇਹਨਾਂ ਕਿਸੇ ਨੇ ਮਲਮ ਨਹੀਂ ਲਾਣੀ।
ਤਾਂ ਲੱਗਦਾ ਕਿ ਇਹ ਵੀ ਕਿਤੇ ਨਾ ਕਿਤੇ ਬਹੁਤ ਅੰਦਰ ਤੱਕ ਡੂੰਘੀਆਂ ਇਹਦੀਆਂ ਜੜ੍ਹਾਂ ਹੈਗੀਆਂ ਨੇ, ਇਹ ਜਿਹੜੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਖਾਸ ਕਰਕੇ ਨਸ਼ੇ ਦੇ ਨਾਲ।
ਮੈਂ ਸਟਾਰਟ ਫਰਮ ਜਿੱਥੋਂ ਤੋਂ ਸ਼ੁਰੂ ਕੀਤਾ ਨਾ ਕਿ ਸਰਕਾਰ ਤੋੜਨ ਦੀ ਗੱਲ ਹੋ ਗਈ, ਇਹਦੇ ਚ ਵੀ ਮੈਂ ਵੰਸ ਅਗੇਨ ਲੱਗਣ ਵਾਲੀ ਗੱਲ ਹੀ ਨਹੀਂ ਹੈ। ਅਰੇ ਸਾਡੇ ਹੋਮ ਮਿਨਿਸਟਰ ਸਾਹਿਬ ਇੱਥੇ ਆ ਕੇ ਠੋਕ ਕੇ ਕਹਿ ਗਏ ਸੀ ਇਹ ਸਰਕਾਰ ਆਪਾਂ ਚੱਲਣ ਨਹੀਂ ਦੇਣੀ।
ਸਤਿ ਸ਼੍ਰੀ ਅਕਾਲ ਦੋਸਤੋ, news only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਲੁਧਿਆਣੇ ਦੇ ਵਿੱਚ ਜਿਹੜੀ ਘਟਨਾ ਵਾਪਰੀ ਉਸ ਨੂੰ ਲੈ ਕੇ ਲਗਾਤਾਰ ਚਿੰਤਾ ਕੀਤੀ ਜਾ ਰਹੀ ਹੈ ਕਿ ਸੂਬੇ ਦੇ ਕਿਤੇ ਹਾਲ ਵਿਗਾੜਨ ਦੀ ਕੋਸ਼ਿਸ਼ ਤਾਂ ਨਹੀਂ ਹੋ ਰਹੀ। ਬਹੁਤ ਸਾਰੇ ਸਵਾਲ ਨੇ। ਜਿਸ ਤਰੀਕੇ ਨਾਲ ਸ਼ਰੇਆਮ ਸ਼ਰੇ ਬਾਜ਼ਾਰ ਇੱਕ ਵਿਅਕਤੀ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਸੀਸੀਟੀਵੀ ਦੀਆਂ ਫੁਟੇਜ ਵੀ ਸਾਹਮਣੇ ਆਉਂਦੀਆਂ ਨੇ ਤੇ ਲੋਕ ਕਿਸ ਤਰੀਕੇ ਨਾਲ ਉਸ ਘਟਨਾ ਤੋਂ ਬਾਅਦ ਵਿਰੋਧੀ ਖਾਸ ਕਰਕੇ ਮੌਜੂਦਾ ਸੱਤਾ ਧਿਰ ਨੂੰ ਘੇਰ ਰਹੇ ਨੇ, ਇਹ ਨਾਲ ਬੜੇ ਵੱਡੇ ਸਵਾਲ ਜਿਹੜੇ ਨੇ ਉਹ ਪੈਦਾ ਹੋ ਰਹੇ ਨੇ। ਇੱਕ ਪਿਛਲੇ ਦਿਨਾਂ ਦੇ ਵਿੱਚ ਚਰਚਾ ਛਿੜੀ ਸੀ ਕਿ Punjab ਦੀ ਸਰਕਾਰ ਟੁੱਟ ਜਾਊਗੀ, ਕਿ ਇਹ ਉਧਰਲੇ ਪਾਸੇ ਨੂੰ ਹਾਲਾਤ ਤਾਂ ਨਹੀਂ ਵਧਾਏ ਜਾ ਰਹੇ, ਕਿ Punjab ਦੇ ਵਿਰੁੱਧ ਕੁਝ ਸਾਜ਼ਿਸ਼ਾਂ ਕੰਮ ਤਾਂ ਨਹੀਂ ਕਰ ਰਹੀਆਂ। ਇਹ ਵੱਡੇ ਸਵਾਲ ਨੇ। ਤੇ ਇਸ ਵਕਤ ਜੇ ਇਦਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਜੇ ਲੋਕ ਆਪਣੇ ਹੱਥਾਂ ਦੇ ਵਿੱਚ ਕਾਨੂੰਨ ਲੈ ਰਹੇ ਨੇ, ਤਾਂ ਕੀ ਸਰਕਾਰ ਨੂੰ ਹੁਣੀ ਸੁਚੇਤ ਨਹੀਂ ਹੋ ਜਾਣਾ ਚਾਹੀਦਾ?
ਇਸ ਪੂਰੇ ਮਸਲੇ ਤੇ ਗੱਲਬਾਤ ਕਰਾਂਗੇ ਕਿ ਇਹ ਹਾਲਾਤ ਕਿਉਂ ਬਣ ਰਹੇ ਨੇ, ਕੀ ਕਾਰਨ ਨੇ ਤੇ ਇਹ ਜਿਹੜੀਆਂ ਘਟਨਾਵਾਂ ਖਾਸ ਕਰਕੇ Punjab ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਕ੍ਰਾਈਮ ਦੀਆਂ ਘਟਨਾਵਾਂ ਵੱਧ ਰਹੀਆਂ ਨੇ, ਇੱਥੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਵੱਧ ਰਹੀਆਂ ਨੇ, ਇੱਥੇ ਪਿਛਲੇ ਕੁਝ ਸਮੇਂ ਦੇ ਵਿੱਚ ਨਸ਼ੇ ਨਾਲ, ਓਵਰਡੋਜ਼ ਨਾਲ ਨੌਜਵਾਨਾਂ ਦੀਆਂ ਮੌਤਾਂ ਲਗਾਤਾਰ ਵੱਧ ਰਹੀਆਂ ਨੇ। ਇਹ ਚਿੰਤਾ ਕਰਨ ਦੀ ਘੜੀ ਹੈਗੀ ਹੈ। ਤਾਂ ਇਸ ਮੁਤਲਕ ਤਮਾਮ ਮਸਲੇ ਤੇ ਗੱਲਬਾਤ ਕਰਨੀ ਸਾਡੇ ਨਾਲ ਉਚੇਚੇ ਤੌਰ ਤੇ ਕੈਪਟਨ ਜੀਐਸ ਘੁੰਮਣ ਹੋਣਗੇ। ਘੁੰਮਣ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਹਰਦੀਪ ਜੀ। ਜਿਹੜਾ ਤੁਸੀਂ ਟੌਪਿਕ ਅੱਜ ਲਿਆ ਹੈ, ਮਤਲਬ ਬਹੁਤ ਹੀ ਮਾੜੀ ਗੱਲ ਹੈ ਜੋ ਹੋ ਰਿਹਾ ਹੈ। ਤੇ ਐਂਡ ਇਹਦੇ ਤੇ ਜਿਹੜੀਆਂ ਨਾ ਦੋ ਤਿੰਨ ਚੀਜ਼ਾਂ ਬੰਦਾ ਇਮੀਡੀਏਟ ਨੋਟਿਸ ਕਰਦਾ ਹੈ, ਇਮੀਡੀਏਟ ਆ। ਐਂਡ ਤਿੰਨ ਉਹ ਸਾਰੀਆਂ ਗੱਲਾਂ ਮੈਂ ਇੱਕ ਬਾਈ ਵਨ ਬਾਈ ਵਨ ਚੱਲਣਾ ਔਰ ਉਹਦੇ ਹਰ ਪਾਸੇ ਉਹਦੇ ਚ ਆਪਾਂ ਨਿਰਾਸ਼ ਹੋਏ ਹਾਂ ਕਿ Punjab ਦੀ ਜ਼ਮੀਨ ਦੇ ਜ਼ਮੀਨ ਜਿਹੜੀ ਬਹਾਦਰਾਂ ਦੀ ਜ਼ਮੀਨ ਐਂਡ ਗੁਰੂ ਪੀਰਾਂ ਦੀ ਜ਼ਮੀਨ, ਇਨਸਾਨੀਅਤ ਦੀ ਜ਼ਮੀਨ, ਉਹਦੇ ਤੇ ਇਨਸਾਨੀਅਤ ਦਾ ਕਤਲ ਦਿਨ ਦਿਹਾੜੇ। Okay, let me go one by one ਕਿ ਵੇਅਰ ਆਪਾਂ ਕਿ ਫੇਲ ਕਿੱਥੇ ਹੋਏ ਹਾਂ। ਨੋ, ਮੈਂ ਵੀਡੀਓ ਦੇਖਿਆ, ਸਕੂਟਰ ਤੇ ਆਪਣੇ ਜਿਨ੍ਹਾਂ ਦੇ ਉੱਤੇ ਅਟੈਕ ਹੋਇਆ, ਉਹਨਾਂ ਦੇ ਪਿੱਛੇ ਸਿਕਿਉਰਿਟੀ ਮੈਨ ਬੈਠਾ, ਪੁਲਿਸ ਵਾਲਾ ਵਰਦੀ ਦੇ ਵਿੱਚ ਵਿਦ ਰਿਵਾਲਵਰ। ਐਂਡ ਉਧਰੋਂ ਦੋ ਨਿਹੰਗ ਦੇ ਰੂਪ ਚ ਦੋ ਬੰਦੇ ਆਉਂਦੇ ਨੇ। ਆਈ ਰਿਪੀਟ, ਨਿਹੰਗ ਦੇ ਰੂਪ ਚ ਦੋ ਬੰਦੇ ਆਉਂਦੇ ਨੇ ਉੱਥੇ ਐਂਡ ਉਹਨਾਂ ਨੂੰ ਆ ਕੇ ਉਹਨਾਂ ਦਾ ਸਕੂਟਰ ਰੋਕ ਲੈਂਦੇ ਨੇ। ਸਕੂਟਰ ਰੋਕਦੇ ਨੇ ਐਂਡ ਉਹ ਪੁਲਿਸ ਵਾਲੇ ਨਾਲ ਗੱਲ ਕਰਦਾ ਹੈ ਐਂਡ ਪੁਲਿਸ ਵਾਲਾ ਜੋ ਜਿਹਦਾ ਕੱਦ ਬੁੱਤ ਵੇਖੋ ਤੇ ਪ੍ਰੋਪਰ ਜਿਵੇਂ ਹੁੰਦਾ 6 ਫੁੱਟਾ and like I said, full uniform, pistol in the side, and ਉਹ ਆਰਾਮ ਨਾਲ ਨਿਕਲ ਜਾਂਦੇ ਨੇ। Point number 1, what a wastage of police force ਆ। I repeat, what a wastage of police ਅਫਸਰ। ਤੇ ਤੁਸੀਂ ਇਹ ਜਿਹੇ ਕੰਮਾਂ ਲਈ ਪੁਲਿਸ ਲਾਣੀ ਹੈ, that is one of the reason ਇਹ ਪੁਲਿਸ ਨੂੰ ਫਾਲਤੂ ਕੰਮਾਂ ਤੇ ਲਾਇਆ where they have no interest ਤੇ ਉਹ ਪਰਫਾਰਮ ਵੀ ਨਹੀਂ ਕਰਦੇ। ਇਹ ਤੋਂ ਪਹਿਲਾਂ ਆਪਾਂ ਜਰਾ ਨਾਲ ਦੇ ਨਾਲ ਵੇਖ ਲਈਏ, ਜਦੋਂ ਆਪਣਾ ਅੰਮ੍ਰਿਤਸਰ ਇੱਕ ਹੋਇਆ ਸੀ ਆਪਣਾ ਮਿਸਟਰ ਸੂਰੀ ਦਾ ਵੀ ਕਤਲ ਇਸੇ ਤਰ੍ਹਾਂ, ਉੱਥੇ ਤੇ ਮੇਰੇ ਖਿਆਲ 6 ਪੁਲਿਸ ਵਾਲੇ ਸੀ ਜੇ ਮੈਨੂੰ ਗਲਤੀ ਨਾ ਲੱਗੇ, ਇੱਕ ਘੱਟ ਜਾਂ ਇੱਕ ਵੱਧ ਹੋ ਸਕਦਾ ਹੈ। ਅਗੇਨ ਉੱਥੇ ਜੋ ਮਤਲਬ ਜਿਹੜੇ ਕੰਮ ਲਈ ਪੁਲਿਸ ਬੈਠੀ ਸੀ, ਸਿਕਿਉਰਿਟੀ, ਦੇ ਫੇਲਡ ਮਿਜ਼ਰੇਬਲੀ। ਕਾਤਲ ਇੱਕ, ਗੋਲੀ ਚਲਾਉਣ ਵਾਲਾ ਇੱਕ ਸੀ, ਬਚਾਉਣ ਵਾਲੇ ਪੁਲਿਸ ਵਾਲੇ 6 ਜਾਂ 7 ਸੀ। ਚਲੋ, ਦੇ ਵਰ ਇਨ ਨੰਬਰਸ ਆ। ਤੇ ਪਹਿਲਾ ਕੁਐਸਚਨ ਇਸ ਕਿ ਫਿਰ ਕਿ ਹੁਣ ਪ੍ਰਤੱਖ ਨੂੰ ਪ੍ਰਮਾਣ ਕੀ ਕਿ that means ਵਿਖਾਵੇ ਦੀ ਹੁੰਦੀ ਹੈ Security, they are least interested work.
Security.
ਉਹਨਾਂ ਨੂੰ ਕੋਈ ਮਤਲਬ ਨਹੀਂ ਕਿ ਕਿਸੇ ਦੀ ਜਾਨ ਬਚਾਉਣਾ ਹੈ ਜਾਂ ਕਰਾ ਕਰਾ ਕੇ ਪਹਿਲੀ ਵਾਰੀ ਭੱਜਦੇ ਨੇ ਕਰਾ ਕੇ। ਤੋ ਜੇ ਮੈਨੂੰ ਗਲਤੀ ਨਾ ਲੱਗੇ, ਥੋੜੇ ਦਿਨ ਪਹਿਲਾਂ WhatsApp ਤੇ ਇੱਕ ਮੈਸੇਜ ਸੀ, ਉਹਨੂੰ ਸਹੀ ਸੀ ਗਲਤ ਸੀ ਮੈਨੂੰ ਪਤਾ ਨਹੀਂ, ਉਹਦੇ ਤੇ it says ਕਿ 70% of Punjab the police is employed in security of people. ਅਰੇ 70%, 70% ਆਫ the force, ਜੇ ਮੈਨੂੰ ਗਲਤੀ ਨਾ ਲੱਗੇ ਆਪਣਾ 80,000 ਦੇ ਆਸ-ਪਾਸ ਸਾਡਾ ਪੁਲਿਸ ਫੋਰਸ ਹੈ, ਉਹਦਾ ਜੇ 70% ਲਾਓ ਤੇ 50,000 ਪੁਲਿਸ ਇਸੇ ਇਹਨਾਂ ਕੰਮਾਂ 'ਚ ਲੱਗੀ ਹੈ, ਇਹਨਾਂ ਕੰਮਾਂ 'ਚ ਲੱਗੀ ਹੈ ਜਿਹਦੇ ਵਿੱਚ they have shown ਕਿ they have least interested in the responsibility, ਵਿਖਾਵੇ ਦੀ ਹੈਗੀ ਹੈ। ਤਾਂ ਵੰਸ ਅਗੇਨ ਕਿ that means ਪਹਿਲਾ ਆਬਜ਼ਰਵੇਸ਼ਨ is ਕਿ wastage of police force, this must stop, this is a lesson. ਅੱਛਾ, ਨੰਬਰ 2, ਪਹਿਲੀ ਗੱਲ, ਆਪਣਾ ਦੋ ਸੁਪਨੇ ਆਉਂਦੇ ਨੇ, ਹੁਣ ਅਖਬਾਰਾਂ 'ਚ ਲੱਗਦਾ ਜੀ ਨਿਹੰਗਾਂ ਨੇ ਅਟੈਕ ਕੀਤਾ ਤੇ ਕਰਾ ਕੇ। ਦੇਖੋ ਜੀ, ਨਿਹੰਗ ਨੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੀ ਲਾਡਲੀ ਫੋਰਸ, ਤੇ ਮੇਰਾ ਜਿਹੜਾ ਮੇਰਾ ਈਮਾਨ ਔਰ ਮੇਰਾ ਐਕਸਪੀਰੀਅੰਸ, ਇਹ ਦੋਨਾਂ ਨੂੰ ਦੁਤਕਾਰਦਾ ਹੈ। ਇਹ ਨਿਹੰਗ ਹੋ ਹੀ ਨਹੀਂ ਸਕਦੇ, ਗੁਰੂ ਦੀ ਲਾਡਲੀ ਫੌਜ ਹੋ ਹੀ ਨਹੀਂ ਸਕਦੇ, ਕਿਉਂਕਿ ਸਿੰਘ ਗੁਰੂ ਜੀ ਨੇ ਬਣਾਇਆ ਸੀ 1.25 ਲੱਖ ਸੇ ਏਕ ਲੜਾਉ, ਔਰ ਇੱਥੇ ਦੋ ਬੰਦੇ ਇੱਕ ਨਿਹੱਥੇ ਦੇ ਉੱਤੇ ਅਟੈਕ ਕਰੇ, ਉਹ ਬੰਦਾ ਚੰਗਾ ਮਾੜਾ ਬਿਸਾਈਡ ਦਾ ਪੁਆਇੰਟ ਆ, ਤਾਂ ਉਹਦੇ ਉੱਤੇ ਅਟੈਕ ਕਰ ਰਹੇ ਨੇ। ਤਾਂ ਮੇਰੇ ਹਿਸਾਬ ਨਾਲ ਵੰਸ ਅਗੇਨ ਮੇਰਾ ਇਮਾਨ, ਮੇਰਾ ਧਰਮ ਕਹਿੰਦਾ ਹੈ, ਕਿਉਂਕਿ ਸਿੱਖ ਹੋ ਹੀ ਨਹੀਂ ਸਕਦਾ ਨਿਹੱਥੇ ਤੇ ਅਟੈਕ ਕਰੇ, 1.25 ਲੱਖ ਲੜਨ ਵਾਲਾ। ਔਰ ਦੂਜਾ ਕਿ ਆਪਣਾ ਕੀ ਕਹਿੰਦਾ, ਹਾਂ, ਸਿੱਖ ਹੋ ਨਹੀਂ ਸਕਦਾ ਐਂਡ ਉਹ ਵੀ ਨਿਹੰਗ ਗੁਰੂ ਦੀ ਫੌਜ ਬਿਲਕੁਲ ਨਹੀਂ। So this has to be confirmed. ਅੱਛਾ, ਇਹਦੇ ਨਾਲ ਹੀ ਹੁਣ ਅੱਗੇ ਗੱਲ ਚੱਲਦੀ ਹੈ, ਜਦੋਂ ਪਹਿਲਾਂ ਅੱਤਵਾਦ ਦਾ ਦੌਰ ਆਇਆ ਸੀ, ਸਭ ਤੋਂ ਪਹਿਲਾਂ ਮੈਸੇਕਰ ਲਾਲੜੂ ਹੋਇਆ ਸੀ, ਜਿਹਦੇ ਬੱਸ ਚੋਂ ਕੱਢ ਕੇ ਲੋਕਾਂ ਨੂੰ ਭੁੰਨ ਛੱਡਿਆ ਸੀ। ਉਹਦੇ ਦੇ ਵਿੱਚ ਵੀ ਜਿਨ੍ਹਾਂ ਨੇ ਕੀਤਾ ਸੀ ਸਿੱਖ ਸਰੂਪ ਸਨ, ਪਰ ਉਹਦੇ ਤੋਂ ਲੈ ਕੇ ਅੱਜ ਤੱਕ ਇਹਦੇ ਵਿੱਚ ਇੰਨੀਆਂ ਡਿਮਾਂਡਸ ਆਈਆਂ ਨੇ, ਉਹਦੇ ਤੇ ਇਨਕੁਆਇਰੀ ਤੇ ਕਰੋ, ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ, ਇਨਕੁਆਇਰੀ ਹੋਣੀ ਚਾਹੀਦੀ ਕਿ ਉਹ ਵੀ ਸਿੱਖ ਸਰੂਪ ਸਨ। Who were they actually? ਹੁਣ ਇਹ ਤੇ ਹੈ ਨਹੀਂ ਕਿ ਕੱਲ ਨੂੰ ਕੋਈ ਟੋਪੀ ਪਾ ਲੇ ਤੇ ਮੁਸਲਮਾਨ ਬਣ ਜਾਏ, ਤਿਲਕ ਲਾ ਤੇ ਹਿੰਦੂ ਬਣ ਜਾਏ ਤੇ ਇਹ ਕਰਦਾ। ਅੱਛਾ, ਇਹਦੇ ਨਾਲ ਐਡ ਹੋਰ ਕਰ ਲਓ, 2, 4, 5, 6 ਮਹੀਨਾ ਪਹਿਲਾਂ ਦੀ ਗੱਲ ਹੈ, ਆਪਣਾ ਯੂਪੀ ਦੇ ਵਿੱਚ ਜਾਂ ਬਿਹਾਰ ਸਾਈਡ ਤੇ ਹਿੰਦੂ ਗਾਂ ਦਾ ਮਾਸ ਸੁੱਟਣ ਦੇ ਸੀ ਮੰਦਰ ਦੇ ਸਾਹਮਣੇ। These are recorded and shown. ਤੇ ਕਾਕਾ ਤਾਂ ਕਹਿਣ ਦਾ ਮਤਲਬ ਕਿ ਕੌਣ ਕਿਹੜੇ ਧਰਮ ਦਾ ਹੈ, ਇਹਨੂੰ ਇਹੋ ਜਿਹੀਆਂ ਚੀਜ਼ਾਂ ਲੈ ਕੇ ਸਾਨੂੰ ਇਹ ਨਹੀਂ ਸਿੱਧਾ ਨਹੀਂ ਲੱਗਣਾ ਚਾਹਨਾ ਕਿ ਇਹ ਜੀ ਸਿੱਖ ਵਰਸਸ ਹਿੰਦੂ ਹੈ ਜਾਂ ਮੁਸਲਮਾਨ versus Hindu. This is lesson ਆਪਾਂ ਲਈਏ। ਔਰ ਤੀਜੀ ਜਿਹੜੀ ਸਭ ਤੋਂ ਸ਼ਰਮਨਾਕ ਗੱਲ ਹੋਈ, ਜਿਹੜੀ ਮੈਂ ਕਹਿਣ ਲੱਗਾ ਸਾਂ ਕਿ ਗੁਰੂ ਪੀਰਾਂ ਦੀ ਧਰਤੀ Punjab, every Punjabi is taken as a warrior, ਤੇ ਸਿੱਖਾਂ ਦੀ ਤੇ ਰੀਤ ਹੀ ਕੋਈ ਨਹੀਂ। ਲੁਧਿਆਣਾ ਦਾ ਸ਼ਹਿਰ ਹੈ, ਉਹ ਜਿਹੜਾ ਵੀਡੀਓ ਸੀਨ ਦੇ ਵਿੱਚ ਉਹਦੇ 'ਚ ਸਾਡੇ ਹਰ ਉੱਥੇ ਹਿੰਦੂ ਭਰਾ ਵੀ ਨੇ, ਸਿੱਖ ਭਰਾ ਵੀ ਨੇ। ਮੈਨੂੰ ਤੇ ਹੈਰਾਨਗੀ ਹੁੰਦੀ, ਕਿਸੇ ਦੇ ਹਿੰਮਤ ਹੀ ਨਹੀਂ ਹੋਈ ਕਿ ਉਹ ਦੋ ਬੰਦੇ ਸੀ, ਤਲਵਾਰਾਂ ਦੇ ਨਾਲ ਸੀ, ਔਰ ਕੋਈ ਜਾ ਕੇ ਉਹਨਾਂ ਨੂੰ ਰੋਕ ਨਹੀਂ ਸਕਿਆ ਹੈ। ਉਹ ਵੀ ਜਿਹੜੇ ਤਲਵਾਰਾਂ ਨਾਲ, ਪਤਾ ਨਹੀਂ ਉਹਨਾਂ ਕਿੰਨੀ ਵਾਰੀ ਉਹ ਜਿਹਦੇ ਤੇ ਅਟੈਕ ਕੀਤਾ ਉਹਨੂੰ ਮਾਰਿਆ ਕੀਤਾ, and he was still okay. ਤੇ ਕਿਸੇ ਦੀ ਹਿੰਮਤ ਨਹੀਂ ਹੋਈ ਕਿ ਇੰਟਰਵੈਨ ਕਰੀਏ।
ਇਹ ਪਤਾ ਨਹੀਂ, ਬਹੁਤ ਸਾਰੀਆਂ ਘਟਨਾਵਾਂ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵੀ ਘੁੰਮਣ ਸਾਹਿਬ ਹੋਇਆ ਕਿ ਲੋਕ ਦੇਖ ਕੇ ਤਮਾਸ਼ਾ ਦੇਖਣ ਲੱਗ ਪੈਂਦੇ ਨੇ, ਪਰ ਛਡਵਾਉਣ ਦੀ ਕੋਸ਼ਿਸ਼ ਕੋਈ ਨਹੀਂ ਕਰਦਾ ਹੈਗਾ। ਬਹੁਤ ਘੱਟ ਘਟਨਾਵਾਂ ਇਦਾਂ ਦੀਆਂ ਨਜ਼ਰ ਆਉਂਦੀਆਂ ਜਿੱਥੇ ਕੋਈ ਵਿਅਕਤੀ ਵਿੱਚ ਜਾ ਕੇ ਮਸਲਾ ਛਡਾਉਣ ਦੀ ਕੋਸ਼ਿਸ਼ ਕਰਦਾ ਹੋਇਆ ਨਜ਼ਰ ਆਵੇ, ਖਾਸ ਕਰਕੇ ਜਦੋਂ ਨਿਹੰਗ ਸਿੰਘਾਂ ਦਾ ਮਸਲਾ ਹੋ ਜਾਂਦਾ। ਹੁਣ ਤੁਸੀਂ ਤਾਂ ਇਹ ਜ਼ਿਕਰ ਕਰ ਰਹੇ ਹੋ ਕਿ ਨਿਹੰਗ ਬੰਦੇ ਹੈ ਹੀ ਨਹੀਂ ਸੀਗੇ। ਅੱਜ ਕੱਲ੍ਹ ਤਾਂ ਬੜਾ ਆਸਾਨ ਹੋ ਗਿਆ ਕਿ ਨੀਲੇ ਰੰਗ ਦੇ ਬਾਣੇ ਪਾਓ ਤੇ ਉਹ ਫਿਰ ਬੰਦੇ ਨੂੰ ਸਿੱਧੇ ਤੌਰ ਤੇ ਮੰਨਿਆ ਜਾਂਦਾ ਕਿ ਨਿਹੰਗ ਹੈਗਾ। ਅੱਜ ਕੱਲ੍ਹ ਇਸ ਡਰੈਸ ਦਾ ਕੋਈ ਅਸੀਂ ਕਹਿ ਸਕਦੇ ਹਾਂ ਜਾਂ ਇਹ ਜਿਹੜਾ ਪਹਿਰਾਵਾ ਹੈਗਾ, ਇਸ ਦਾ ਗਲਤ ਇਸਤੇਮਾਲ ਵੀ ਬੜੇ ਲੋਕ ਕਰ ਰਹੇ ਨੇ, ਜਿਹੜੇ ਇਸ ਪਹਿਰਾਵੇ ਨੂੰ ਇਸ ਕਰਕੇ ਪਾਉਂਦੇ ਨੇ ਕਿ ਸਾਨੂੰ ਇੱਕ ਲਾਇਸੈਂਸ ਮਿਲ ਜਾਂਦਾ ਵੀ ਅਸੀਂ ਖੁੱਲੇ ਹੋ ਕੇ ਵਿਚਰ ਰਹੀਏ, ਤੇ ਅਸਲ ਮਨ ਦੇ ਵਿੱਚ ਉਹਨਾਂ ਦੇ ਵਿੱਚ ਮਨਸ਼ਾ ਕੋਈ ਹੋਰ ਹੀ ਹੁੰਦੀ ਹੈ। ਬਹੁਤ ਸਾਰੇ ਲੋਕ ਇਦਾਂ ਦੇ ਮਾੜੀ ਸੋਚ ਵਾਲੇ ਵੀ ਸਮਾਜ ਦੇ ਵਿੱਚ ਫਿਰ ਰਹੇ ਨੇ। ਪਰ ਤੁਸੀਂ ਇੱਕ ਜ਼ਿਕਰ ਕੀਤਾ, ਲਾਲੜੂ ਵਾਲੀ ਘਟਨਾ ਦਾ ਜ਼ਿਕਰ ਕੀਤਾ।
ਲੱਗਦਾ ਕਿ ਇਹ ਸੰਕੇਤਕ ਚੀਜ਼ ਹੈਗੀ ਹੈ, ਸਾਨੂੰ ਸਮਝਣਾ ਚਾਹੀਦਾ ਕਿ ਇਹ ਸੰਕੇਤ ਮਿਲ ਰਹੇ ਨੇ ਕਿ ਦੁਬਾਰਾ ਸੂਬੇ ਦੇ ਹਾਲਾਤ ਵਿਗਾੜਨ ਦੀ ਕੋਸ਼ਿਸ਼ ਹੋ ਰਹੀ ਹੈ, ਹਿੰਦੂ ਵਰਸਸ ਸਿੱਖ ਕਰਕੇ ਮਾਹੌਲ ਵਿਗਾੜਿਆ ਜਾ ਸਕਦਾ ਹੈਗਾ। ਤੁਸੀਂ ਇਸ ਦਾ ਅਨੁਮਾਨ ਲਗਾ ਰਹੇ ਹੋ ਇਸ ਵੇਲੇ?
ਤੁਸੀਂ ਕਿਹਾ ਲੱਗਦਾ ਹੈ, ਨੋ, ਲੱਗਦਾ ਨਹੀਂ ਹੈ, ਆਮ ਕਨਫਰਮਿੰਗ। ਮੈਂ ਕਨਫਰਮ ਕਰ ਰਿਹਾ ਕਿ ਇਹ this is the beginning. ਕਹਿੰਦਾ ਦਾ ਫਿਊਜ਼ is, ਉਹ ਕਹਿੰਦੇ they trying to light the fuse, ਕਿ ਅੱਜ ਫਿਊਜ਼ ਲਾਈਏ ਤੇ ਅੱਗੇ ਜਾ ਕੇ ਬੰਬ ਬਚੇ। ਸੋ this is wear ਮੇਰੀ ਆ ਰਹੀ ਹੈ, like I said, with my experience and ਮੇਰਾ ਇਮਾਨ ਕਿ ਦੇਖੋ, ਇਹ ਜੇ ਫਿਊਜ਼ is ਲਿਟ, ਜੇ ਬੰਬ ਫਟ ਗਿਆ ਤੇ ਇਹਦੇ ਬਾਅਦ ਫਿਰ ਇੱਥੇ ਤੇ ਲਾਸ਼ਾਂ ਦੀ ਝੜੀ ਲੱਗ ਜਾਣੀ ਹੈ। ਤਾਂ ਮੈਂ ਪੰਜਾਬੀਆਂ ਨੂੰ ਉਠਾ ਰਿਹਾ ਵਾਂ ਕਿ ਭਾਈ ਸਟਾਪ ਇਨ ਟਾਈਮ। ਜੇ ਇਹਨਾਂ ਦੋ ਬੰਦਿਆਂ ਨੂੰ ਫੜ ਲੈਂਦੇ ਤਾਂ ਕਹਾਣੀ ਨਾਲ ਦੇ ਨਾਲ ਕਲੀਅਰ ਹੋਣਾ ਸੀ। ਜੇ ਮੰਨ ਲਓ ਜੇ ਨਿਹੰਗ ਵੀ ਹੁੰਦੇ ਤੇ ਪਤਾ ਲੱਗ ਜਾਣਾ ਸੀ ਕਿਹੜੇ ਧੜੇ ਦੇ ਨੇ। ਔਰ ਮੈਨੂੰ ਪੂਰੀ ਉਮੀਦ ਹੈ ਜਿਹੜੇ ਨਿਹੰਗਾਂ ਦੇ ਜਿਹੜਾ ਮੇਨ ਧੜਾ ਹੈ, ਉਹਨਾਂ ਨੇ ਇਨਸਾਫ ਕਰ ਦੇਣਾ ਸੀ। ਦੂਜਾ, ਔਰ ਜੇ ਦੂਜਾ ਪਤਾ ਲੱਗ ਜਾਣਾ ਸੀ ਇਹ ਹਿੰਦੂ ਮੁਸਲਮਾਨ ਨੇ, ਔਰ ਕਹਾਣੀ ਸਾਫ਼ ਹੋ ਜਾਣੀ ਸੀ, ਅੱਜ ਸਾਨੂੰ ਤੇ ਫਲਾਣੇ ਨੇ ਕੱਢਿਆ ਸੀ। ਸੋ that means ਕਿ ਇਹ ਵਾਸ ਇਟ
ਬੰਦੇ ਫੜੇ ਗਏ ਨੇ ਦੋ। ਅੱਜ ਦੀ ਅਪਡੇਟ ਜਿਹੜੀ ਹੈਗੀ ਹੈ ਘੁੰਮਣ ਸਾਹਿਬ ਕਿ ਦੋ ਜਣੇ ਜਿਹੜੇ ਆਰੋਪੀ ਫੜੇ ਗਏ ਸੀ, ਉਹਨਾਂ ਦਾ 3 ਦਿਨ ਦਾ ਪੁਲਿਸ ਦਾ ਰਿਮਾਂਡ ਮਿਲ ਗਿਆ ਹੈਗਾ। ਇੱਕ ਬੰਦਾ ਹਲੇ ਵੀ ਫਰਾਰ ਦੱਸਿਆ ਜਾ ਰਿਹਾ ਫਿਲਹਾਲ। ਇਹ ਕਦੋਂ ਇਹਨਾਂ ਤੋਂ ਪੁੱਛਗਿੱਛ ਹੁੰਦੀ ਜਾਂ ਜਿਹੜਾ ਤੀਜਾ ਬੰਦਾ ਫਰਾਰ ਹੈ ਕਦੋਂ ਉਹ ਗ੍ਰਿਫਤ ਦੇ ਵਿੱਚ ਆਉਂਦਾ, ਇਹ ਸਮਾਂ ਦੱਸੇਗਾ। 3 ਦਿਨਾਂ ਦੇ ਰਿਮਾਂਡ ਦੇ ਵਿੱਚ ਪੁਲਿਸ ਨੂੰ ਕੀ ਉਹਨਾਂ ਤੋਂ ਜਾਣਕਾਰੀ ਮਿਲਦੀ ਹੈ ਵੀ ਉਹਨਾਂ ਨੇ ਕਿਉਂ ਇਸ ਘਟਨਾ ਨੂੰ ਅੰਜਾਮ ਦਿੱਤਾ, ਇਹ ਸਮਾਂ ਦੱਸੇਗਾ। ਪਰ ਇੱਕ ਬੜੀ ਮੋਟੀ ਜਿਹੀ ਗੱਲ ਕਹਿ ਦਿੱਤੀ ਜਾਂਦੀ ਹੈ ਵੀ ਇਹ ਬੰਦਾ ਸਿੱਖਾਂ ਦੇ ਬਾਰੇ ਗਲਤ ਬੋਲਦਾ ਸੀਗਾ, ਉਹ ਹਮੇਸ਼ਾ ਇਦਾਂ ਦੀ ਟਿੱਪਣੀ ਜਦੋਂ ਅਸੀਂ ਦੇਖਦੇ ਹਾਂ ਨਾ ਕਿ ਚਾਹੇ ਜਿੰਨੇ ਵੀ ਸ਼ਿਵ ਸੈਨਾ ਦੇ ਕੋਈ ਜ਼ਿਆਦਾ ਉੱਪਰਲੇ ਆਗੂ ਹੋ ਗਏ ਜਾਂ ਆਰਐਸਐਸ ਨਾਲ ਜੁੜੇ ਹੋਏ ਲੋਕ ਹੋ ਗਏ, ਉਹ ਬੜੇ ਬਿਆਨਬਾਜ਼ੀਆਂ ਟਿੱਪਣੀਆਂ ਉਸ ਤਰੀਕੇ ਦੀਆਂ ਕਰਦੇ ਨੇ ਜਿਹੜੀਆਂ ਸਮਾਜ ਦੇ ਵਿੱਚ ਸ਼ਾਇਦ ਅੱਗ ਲਾਉਣ ਵਾਲਾ ਕੰਮ ਕਰਦੀਆਂ ਨੇ। ਇਦਾਂ ਦੇ ਇਲਜ਼ਾਮ ਲੱਗਦੇ ਰਹੇ ਨੇ। ਇਹ ਤਰਕ ਦੇ ਦਿੱਤਾ ਜਾਊਗਾ, ਹੋ ਸਕਦਾ ਕਿ ਇਸ ਤੋਂ ਇਲਾਵਾ ਵੀ ਕੁਝ ਜੇ ਪੁਲਿਸ ਚੰਗੀ ਤਰੀਕੇ ਨਾਲ ਘੋਖ ਕਰੇ ਤਾਂ ਚੰਗੀਆਂ ਚੀਜ਼ਾਂ ਵੀ ਜਿਹੜੀਆਂ ਨਿਕਲ ਕੇ ਸਾਹਮਣੇ ਆਉਣ ਵੀ ਆਖਰਕਾਰ ਇਹਦੇ ਪਿੱਛੇ ਮੋਡਸ ਆਪਰੈਂਡੀ ਕੀ ਸੀਗੀ। ਪਰ ਇਸ ਪੂਰੇ ਮਾਹੌਲ ਦੇ ਵਿੱਚ ਘੁੰਮਣ ਸਾਹਿਬ, ਤੁਸੀਂ ਇੱਕ ਚੀਜ਼ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਵੀ ਇਹ ਮਾਹੌਲ ਵਿਗਾੜਨ ਦੀ ਕੋਸ਼ਿਸ਼ ਹੋ ਰਹੀ ਹੈ, ਤੁਸੀਂ ਕਿਉਂਕਿ ਪਹਿਲਾਂ ਦਾ ਸਮਾਂ ਵੀ ਦੇਖਿਆ ਹੈਗਾ ਜਦੋਂ ਅਸੀਂ ਲਾਲੜੂ ਵਾਲੀ ਘਟਨਾ ਦਾ ਜ਼ਿਕਰ ਕਰਦੇ ਹਾਂ, ਕਿੱਦਾਂ ਤੁਸੀਂ ਕੰਪੈਰੀਜ਼ਨ ਕਰ ਰਹੇ ਹੋ ਕਿ ਉਸ ਵੇਲੇ ਵੀ ਇਦਾਂ ਹੀ ਹੌਲੀ-ਹੌਲੀ ਚੀਜ਼ਾਂ ਉਗਰ ਕਰਨੀ ਕੋਸ਼ਿਸ਼ ਕੀਤੀ ਗਈ ਸੀ ਜਾਂ ਇਦਾਂ ਹੀ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ ਸੀ ਜਿੱਦਾਂ ਹੁਣ ਵਿਗਾੜਿਆ ਜਾ ਰਿਹਾ ਹੈਗਾ?
ਐਗਜ਼ੈਕਟਲੀ, ਮੈਂ ਆਪਣੀ ਗੱਲ ਨੂੰ ਜੋ ਤੁਸੀਂ ਕਿਹਾ ਬਿਲਕੁਲ ਠੀਕ, ਉਸ ਤੋਂ ਮੈਂ ਇੱਕ ਸਟੈਪ ਅੱਗੇ ਜਾ ਰਿਹਾ ਸੀ ਕਿ ਟਾਈਮ ਹੈਜ਼ ਕਮ, ਪਿੱਛੇ ਤੋਂ ਲੈਸਨ ਲੈ ਕੇ, ਕਿ ਪਬਲਿਕ ਹੈ, ਪਬਲਿਕ ਜੇ ਇਨਵੋਲਵ ਹੁੰਦੀ, ਜੇ ਮੁੰਡਿਆਂ ਨੂੰ ਪਬਲਿਕ ਫੜ ਕੇ ਪੁਲਿਸ ਨੂੰ ਦਿੰਦੀ, ਇਹਦਾ ਜ਼ਬਰਦਸਤ ਮੈਸੇਜ ਦੇਣਾ ਸੀ। ਇਹ ਸੋ ਕਾਲਡ ਅੱਤਵਾਦੀ ਲੈ ਲਓ ਜਾਂ ਸੋ ਕਾਲਡ ਬੈਡ ਐਲੀਮੈਂਟਸ ਜਿਹੜੇ ਤੇ ਇਹਨਾਂ, ਦੇਖੋ, ਚੋਰ ਦੇ ਪੈਰ ਪਹਿਲਾਂ ਹੀ ਕਿਹਦਾ ਭੱਜਣ ਵਾਲੇ ਹੁੰਦੇ ਨੇ। ਇੱਕ ਵਾਰੀ ਜੇ ਮੈਸੇਜ ਚਲਾ ਜਾਂਦਾ ਕਿ ਪਬਲਿਕ ਨੇ ਤੁਹਾਨੂੰ ਨਹੀਂ ਛੱਡਣਾ। ਦੇਖੋ, ਮੈਨੂੰ ਕਹਿੰਦੇ ਆ ਚੰਗਾ ਨਹੀਂ ਲੱਗਦਾ, ਪੁਲਿਸ ਫੜ ਵੀ ਲੈਂਦੀ ਹੈ, ਪੁਲਿਸ ਛੱਡ ਵੀ ਦਿੰਦੀ ਹੈ।
ਜਿਵੇਂ ਐਗਜ਼ਾਮਪਲ ਦੇ ਦੇਣਾ, ਆਪਣੇ ਜਿੰਨੇ ਵੀ ਬੇਅਦਬੀ ਦੇ ਕੇਸਸ ਹੋਏ ਸੀ ਪਹਿਲਾਂ, ਸਾਲ ਕੁ ਪਹਿਲਾਂ, ਧੜੇ ਧੜੇ ਨਾਲ ਸ਼ੁਰੂ ਹੋ ਗਿਆ ਸੀ, ਆਏ ਦਿਨ ਸ਼ੁਰੂ ਹੋ ਜਾਂਦੀ ਸੀ, ਠੀਕ ਹੈ। ਪੁਲਿਸ ਕੋਲ ਜਾਂਦੇ ਸੀ, ਪੁਲਿਸ ਨੇ ਆਪਣਾ ਜੀ ਉਹਦਾ ਦਿਮਾਗ ਠੀਕ ਨਹੀਂ, ਇਹ ਨਹੀਂ ਕਰ ਕਰਾ ਕੇ ਕੋਈ ਨਿਕਲ ਜਾਂਦੇ ਸੀ ਜਾਂ ਲੋਕੀ ਕਰ ਛੱਡਦੇ ਸੀ। ਇੱਥੇ ਪਬਲਿਕ ਜੇ ਇਨਵੋਲਵ ਹੁੰਦੀ ਹੈ, ਮੈਂ ਤਾਂ ਕਹਾਂਗਾ ਰੱਬ ਕਰੇ ਇਹੋ ਜਿਹਾ ਨਾ ਹੋਏ ਸੀਨ ਦੁਬਾਰਾ। Public has to get involved. ਸਿੱਧੀ ਜਿਹੀ ਗੱਲ ਹੈ, ਜੇ ਇਨਵੋਲਵ ਹੋਗੇ ਟਾਈਮ ਸਿਰ ਰੁਕ ਜਾਏਗੀ। ਜਿਹੜੇ ਵੀ ਇਹ ਹੈਗੇ ਕਰਨ ਕਰਾਉਣ ਵਾਲੇ ਨੇ, ਜੇ ਭਾਵੇਂ ਜਿਹੜੇ ਮਰਜ਼ੀ ਹੋਣ, ਉਹਨਾਂ ਦੀ ਆ ਇੱਕ ਵਾਰੀ ਜਿਹਨੂੰ ਕਹਿੰਦੇ ਹੋਸ਼ ਆ ਜਾਣਗੇ, ਠੀਕ ਹੈ। ਕਿਉਂਕਿ ਵੰਸ ਅਗੇਨ ਮੈਂ ਕਹਿੰਦਾ ਪਬਲਿਕ ਦੀ ਪਾਵਰ ਦੇ ਉੱਤੇ ਕੋਈ ਪਾਵਰ ਨਹੀਂ ਹੁੰਦੀ। ਤੋ ਟਾਈਮ ਹੈਜ਼ ਕਮ ਕਿ ਜੇ ਰੱਬ ਕਰੇ ਨਾ ਹੋਏ, ਫਿਰ ਜੇ ਅੱਗੇ ਹੋਏ ਠੀਕ ਹੈ, ਜੇ ਕਿਸੇ ਕੋਲ ਬੰਦੂਕ ਇਹ ਹੈਗਾ ਕਰਾ ਰਖਾ ਕੇ, ਤਾਂ you have to be careful. ਇਹ ਨਹੀਂ ਕਹਿੰਦੇ ਕਿ ਤੁਸੀਂ ਕਰਨ ਲੱਗੇ ਆਪਣੀ ਜਾਨ ਕਰ ਦੋ, but public must show their involvement ਕਿ ਅਸੀਂ ਇਹਦੇ ਅਗੇਂਸਟ ਨਾ ਕਰ ਕਰਾ ਕੇ। ਅਰੇ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਵਾ ਵੀ ਆਪਣਾ ਬੜਾ ਧਿਆਨ ਨਾਲ ਸੁਣਨ ਵਾਲੀ ਗੱਲ ਹੈ।
ਜੀ ਜੀ
ਆਪਣਾ WhatsApp ਦੇ ਉੱਤੇ ਕਈ ਵਾਰੀ ਆਉਂਦੇ ਨੇ ਕਿ ਨੈਸ਼ਨਲ, ਇੰਟਰਨੈਸ਼ਨਲ, ਖਾਸ ਕਰ ਇੰਟਰਨੈਸ਼ਨਲ ਸੇ ਆਪਣੇ ਦੇ ਦੇ ਕੇ ਤੇ ਕਿ ਬਈ ਚੋਰ ਆ ਕੇ ਕਿਸੇ ਨੂੰ ਗਨ ਪੁਆਇੰਟ ਤੇ ਕਰਨ ਦੇ ਨੇ ਐਂਡ ਲੈ ਕੇ ਨਿਕਲਣ ਲੱਗੇ ਨੇ ਤੇ ਕੋਈ ਜਾ ਰਿਹਾ, ਮਤਲਬ ਕਾਰ ਜਾ ਰਹੀ ਹੈ, ਉਹਦਾ ਕੋਈ ਲੈਣਾ ਦੇਣਾ ਨਹੀਂ, ਪਰ ਉਹ ਚੋਰ ਜਦੋਂ ਭੱਜਣ ਲੱਗਦਾ ਮੋਟਰਸਾਈਕਲ ਤੇ ਕਾਰ ਕੇ, ਉਹ ਜਿਹੜਾ ਜਿਹਨੇ ਵੇਖਿਆ ਉਹਦੇ ਵਿੱਚ ਆ ਕੇ ਕਾਰ ਬੈਂਗ ਕਰ ਛੱਡਦਾ ਜਾਂ ਮੋਟਰਸਾਈਕਲ ਬੈਂਗ ਕਰ ਛੱਡਦਾ ਐਂਡ ਉਹ ਉਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਦਾ। ਤਾਂ ਕਹਿਣ ਦਾ ਮਤਲਬ ਮੈਂ ਇਹ ਨਹੀਂ ਕਹਿ ਰਿਹਾ ਕਿ ਇੰਜ ਕਰਿਓ,
ਜਾਣੀ ਕਿ ਆਲੇ ਦੁਆਲੇ ਜਿਹੜੇ ਪਬਲਿਕ ਹੈਗੀ ਹੈ ਉਹਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਜੇ ਇਦਾਂ ਦੀ ਕੋਈ ਘਟਨਾ ਹੋ ਰਹੀ ਹੈ ਤਾਂ ਹੁਣ ਮੂਕ ਦਰਸ਼ਕ ਬਣ ਕੇ ਦੇਖਣ ਦਾ ਸਮਾਂ ਨਹੀਂ ਹੈਗਾ, ਕਿਉਂਕਿ ਜੇ ਮਾਹੌਲ ਖਰਾਬ ਹੋਊਗਾ ਤਾਂ ਤੁਹਾਨੂੰ ਬਾਅਦ ਵਿੱਚ ਖਾਮਿਆਜ਼ਾ ਆਪ ਭੁਗਤਣਾ ਪਊਗਾ। ਅਸੀਂ ਇਹ ਨਹੀਂ ਕਹਿ ਸਕਦੇ ਕਿ ਗਵਾਂਢੀ ਦੇ ਖੇਤ ਦੇ ਵਿੱਚ ਅੱਗ ਲੱਗੀ ਹੈ ਤੇ ਉਹਨੇ ਸਾਡਾ ਨੁਕਸਾਨ ਨਹੀਂ ਕਰਨਾ, ਜੇ ਅਸੀਂ ਨਾ ਬੁਝਾਈ ਤਾਂ ਉਹ ਖੇਤ ਦੀ ਅੱਗ ਸਾਡੇ ਖੇਤਾਂ ਨੂੰ ਵੀ ਲੱਗੂਗੀ। ਇਹ ਲੋਕਾਂ ਨੂੰ ਸਮਝਣਾ ਚਾਹੀਦਾ ਇਸ ਵੇਲੇ।
Absolutely, you hit nail on the head. ਤਾਂ ਉਹੀ ਕਹਿ ਰਿਹਾ, ਦੇਖੋ ਪੁਲਿਸ ਫੋਰਸ ਆਪਣੀ ਜਦੋਂ ਇਹੋ ਜਿਹੀ ਹੋ ਜਾਏ, ਪੁਲਿਸ ਫੋਰਸ ਫਿਰ ਲਿਮਿਟਡ ਹੀ ਹੋ ਜਾਂਦੀ ਹੈ। ਇਹਦੇ ਉੱਤੇ ਫਿਰ ਜਦੋਂ ਬਾਹਰ ਦੀ ਸੀਆਰਪੀਐਫ ਜਾਂ ਇੱਧਰ ਉੱਧਰ ਦੀਆਂ ਫੌਜਾਂ ਆ ਜਾਣ, ਰਿਮੈਂਬਰ ਅਜੇ Punjab ਦੀ ਪੁਲਿਸ ਹੈ, they know our culture, ਉਹਨਾਂ ਨੂੰ ਫਿਰ ਵੀ ਕੋਈ ਦੁੱਖ ਸੁੱਖ ਹੈਗਾ ਯਾਰ ਕਿਸੇ ਨੇ ਰਾਤੀ, ਪਰ ਜਦੋਂ ਇਹ ਸੀਆਈਐਫ, ਸੀਆਰਪੀਐਫ, ਬੀਐਸਐਫ ਇਹ ਜਦੋਂ ਆ ਜਾਣ, ਰਿਮੈਂਬਰ ਉਹ ਸਾਰੇ ਜੇ Punjab ਵਿੱਚ ਸਾਰੇ ਸਾਊਥ ਇੰਡੀਆ ਚ ਹੋਣਗੇ। They have least respect for our culture, they have least ਕੀ ਕਹਿੰਦਾ concern for anything. ਉਹ ਤੇ ਕਹਿੰਦੇ ਸਾਨੂੰ ਖੁੱਲਾ ਲਾਇਸੈਂਸ,
ਉਹਨਾਂ ਦਾ ਹੁਕਮ ਹੀ ਹੁਕਮ, ਉੱਪਰੋਂ ਜੋ ਹੁਕਮ ਆਇਆ ਉਹਨਾਂ ਨੇ ਉਹੀ ਪ੍ਰਵਾਨ ਕਰਨਾ, ਉਹਨਾਂ ਨੇ ਦੇਖਣਾ ਹੀ ਕੌਣ ਵਿਅਕਤੀ ਹੈਗਾ ਸਾਹਮਣੇ, ਉਹਨਾਂ ਨੇ ਹੁਕਮ ਮੰਨਣਾ, ਜੋ ਅਸੀਂ ਦੇਖ ਚੁੱਕੇ ਹਾਂ Punjab ਦੇ ਵਿੱਚ ਪਹਿਲਾਂ।
And worst part is ਕਿ then they start enjoying the atrocities, ਕਿਉਂਕਿ ਉਹ ਦੱਸਿਆ ਨਾ ਜੋ ਯਾਰ ਸਿੱਧੀ ਗੱਲ ਹੈ, Punjab ਦੇ ਵਿੱਚੋਂ ਸਾਊਥ ਇੰਡੀਆ ਦਾ ਆ ਗਿਆ, ਉਹਦਾ ਕੋਈ ਲੈਣਾ ਦੇਣਾ ਨਹੀਂ ਸੀ, ਉਹ ਪਹਿਲਾਂ ਹੀ ਆਪਣੀ ਥਾਂ ਕਲਪਾ ਆ ਗਿਆ ਹੁੰਦਾ ਕਿ ਯਾਰ ਮੈਂ ਕਿ ਫਸ ਕਿੱਥੇ ਗਿਆ। ਤਾਂ ਕਹਿਣ ਦਾ ਮਤਲਬ ਮੈਂ ਫਿਰ ਮੁੜ ਮੁੜ ਕਹਿ ਰਿਹਾ ਵਾਂ ਕਿ ਪੰਜਾਬੀਓ, ਪੰਜਾਬੀਓ, Punjab ਨੂੰ ਪਿਆਰ ਕਰਨ ਵਾਲਿਓ, ਹਰ ਬੰਦਾ ਨਿਵਾਸੀ 3 ਕਰੋੜ ਜਿਹੜਾ ਇੱਥੇ ਰੰਗ ਦਾ, ਨਾ ਰੰਗ ਨਾ ਰੂਪ ਨਾ ਜਾਤ ਨਾ ਪਾਤ, ਇਕੱਠੇ ਹੋਵੋ, ਇਹਦੇ ਵਿੱਚ ਤੁਹਾਨੂੰ ਪਲੇ ਪਾਰਟ ਕਰਨਾ ਪਏਗਾ। ਵਨ ਮੋਰ ਥਿੰਗ, ਜਦੋਂ Punjab ਦਾ ਅੱਤਵਾਦ ਵੀ ਖਤਮ ਹੋਇਆ ਸੀ ਨਾ, ਉਦੋਂ ਵੀ ਫਿਰ ਅਖੀਰ ਚ ਪਹਿਲਾਂ ਤੇ ਜੋ ਚੱਲਦਾ ਰਿਹਾ ਮਤਲਬ ਨਰਕ ਵਾਲਾ ਸੀਨ ਸੀ, ਪਰ ਪਬਲਿਕ ਦੀ ਇਨਵੋਲਵਮੈਂਟ ਹੋ ਗਈ ਸੀ and public the involvement played a part, ਘੱਟ ਵੱਧ ਦੀ ਗੱਲ ਅਗੇਨ ਕਰਕੇ। ਤਾਂ ਮੈਂ ਫਿਰ ਕਹਿ ਰਿਹਾ ਵਾਂ, ਪੰਜਾਬੀਓ, ਤੂੰ ਨਾ ਉੱਠ ਜਾਓ ਟਾਈਮ ਸਿਰ। ਇੱਥੇ ਹੋ ਸਕਦਾ ਇੱਕ ਅੱਧੇ ਦੇ ਜੇ ਘੱਟ ਵੱਧ ਹੋ ਗਿਆ, ਉਹ ਸ਼ਹੀਦ ਕਹਿਲਾਏਗਾ। ਔਰ ਜੇ ਗੱਲ ਵੱਧ ਗਈ ਤੇ ਫਿਰ ਉਹਦਾ ਮੈਸੇਕਰ ਹੋ ਰਿਹਾ, ਉਹ ਕਿੱਥੇ ਲਾਸ਼ਾਂ ਇਕੱਠੀਆਂ ਕੀਤੀਆਂ, ਕਿੱਥੇ ਸੁੱਟੀਆਂ ਜਾਣਗੀਆਂ, ਪਤਾ ਵੀ ਲੱਗਣਾ।
ਕੈਪਟਨ ਸਾਹਿਬ, ਇੱਥੇ ਪੂਰੇ ਮਾਹੌਲ ਦੇ ਵਿੱਚ ਵਿਰੋਧੀਆਂ ਨੂੰ ਵੀ ਮੌਕਾ ਮਿਲ ਜਾਂਦਾ ਹੁੰਦਾ ਕਿ ਅਸੀਂ ਮੌਜੂਦਾ ਜਿਹੜੀ ਸਰਕਾਰ ਸੱਤਾ ਦੇ ਵਿੱਚ ਹੈਗੀ ਹੈ, ਉੱਤੇ ਸਵਾਲ ਖੜੇ ਕਰੀਏ। ਅੱਜ ਸੁਨੀਲ ਜਾਖੜ ਉਚੇਚੇ ਤੌਰ ਤੇ ਲੁਧਿਆਣਾ ਪਹੁੰਚੇ, ਉਹਨਾਂ ਨੇ Punjab ਦੀ ਸਰਕਾਰ ਤੇ ਕਈ ਸਵਾਲ ਖੜੇ ਕੀਤੇ, ਉਹਨਾਂ ਨੇ ਉਦਾਹਰਨਾਂ ਦਿੱਤੀਆਂ, ਜਿਵੇਂ ਆਪਾਂ ਜ਼ਿਕਰ ਕਰ ਹੀ ਰਹੇ ਸੀ ਸੁਧੀਰ ਸੂਰੀ ਦਾ ਕਤਲ ਹੋਇਆ, ਇੱਦਾਂ ਹੀ ਗਗਨੇਜਾ ਹੋਰਾਂ ਦਾ ਕਤਲ ਹੋਇਆ, ਹੋਰ ਵੀ ਕਤਲਾਂ ਦਾ ਜ਼ਿਕਰ ਕੀਤਾ ਉਹਨਾਂ ਨੇ, ਹੋਰ ਵੀ ਘਟਨਾਵਾਂ ਵਾਪਰੀਆਂ। ਕਹਿੰਦੇ ਕਿ ਲਗਾਤਾਰ ਜਿਸ ਤਰੀਕੇ ਨਾਲ ਵਿੱਚ ਕਾਂਗਰਸ ਦਾ ਵੀ ਜ਼ਿਕਰ ਕਰ ਲਈਏ, ਉਹ ਵੀ ਲਗਾਤਾਰ ਇਹ ਕਹਿ ਰਹੇ ਸੀਗੇ, ਕਹਿੰਦੇ ਕਿ Punjab ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵਧਦੀਆਂ ਜਾ ਰਹੀਆਂ। ਸਿੱਧੂ ਮੂਸੇਵਾਲਾ ਦਾ ਜ਼ਿਕਰ ਹੋਇਆ, ਕਬੱਡੀ ਪਲੇਅਰ ਜਿਹੜਾ ਸੀਗਾ ਸੰਦੀਪ ਨੰਗਲ ਅੰਬੀਆਂ, ਉਹਦਾ ਕਤਲ ਹੋਇਆ, ਤਾਂ ਉਹਨਾਂ ਨੂੰ ਮੌਕਾ ਮਿਲ ਗਿਆ। ਉਹ ਕਹਿੰਦੇ ਕਿ ਮੁੱਖ ਮੰਤਰੀ Punjab ਤਾਂ ਜਲੰਧਰ ਦੇ ਵਿੱਚ ਡੇਰੇ ਲਾ ਕੇ ਬੈਠੇ ਨੇ, ਉਹਨਾਂ ਨੂੰ ਸਮਝਣਾ ਚਾਹੀਦਾ ਕਿ ਉਹ ਜਲੰਧਰ ਦੇ ਮੁੱਖ ਮੰਤਰੀ ਨਹੀਂ, ਪੂਰੇ Punjab ਦੇ ਮੁੱਖ ਮੰਤਰੀ ਨੇ। ਤਾਂ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਦੀ ਜਿਹੜੀ ਕਾਰਜਸ਼ੈਲੀ ਹੈਗੀ ਹੈ, ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ ਇਸ ਤਰੀਕੇ ਨਾਲ, ਜਦੋਂ ਇੰਨੀਆਂ ਘਟਨਾਵਾਂ ਲਗਾਤਾਰ ਦੇ ਵਿੱਚ ਹੋ ਰਹੀਆਂ ਹੁਣ, ਇੱਕ ਦਰ ਇੱਕ ਘਟਨਾਵਾਂ ਵਾਪਰ ਰਹੀਆਂ ਹੁਣ, ਅਸੀਂ ਦੂਜੇ ਪਾਸੇ ਵੱਡੇ ਵੱਡੇ ਦਾਅਵੇ ਕਰ ਰਹੇ ਹਾਂ, ਅਸੀਂ Punjab ਪੁਲਿਸ ਦੇ ਵਿੱਚ ਵੱਡੇ ਫੇਰ ਬਦਲ ਕਰ ਰਹੇ ਹਾਂ, ਪਰ ਅਸਰ ਉਹੀ, ਨਜ਼ਰ ਉਹੀ, ਸਵਾਲ ਉਹੀ, ਕਿੰਤੂ ਪਰੰਤੂ ਉਹੀ ਹੱਲੇ ਵੀ।
ਪਹਿਲਾਂ ਤੇ ਜਿਸ ਤਰ੍ਹਾਂ ਤੁਸੀਂ ਕਿਹਾ ਜਾਖੜ ਸਾਹਿਬ ਨੇ ਦੇ ਬਿਆਨ ਤੇ, ਮੇਰੀ ਫਿਰ ਹੱਥ ਜੋੜ ਕੇ ਰਿਕੁਐਸਟ ਹੈ ਹਰ 3 ਕਰੋੜ Punjabi ਨੂੰ, ਇਹ ਪੋਲੀਟੀਸ਼ੀਅਨਸ ਦੇ ਬਿਆਨਾਂ ਦੇ ਉੱਤੇ ਨਾ ਜਾਓ, ਇਹਨਾਂ ਕਿਸੇ ਨੇ ਮਲਮ ਨਹੀਂ ਲਾਣੀ। ਇਹ ਹੁਣ ਆ ਕੇ ਦੂਜੇ ਤੇ ਇਲਜ਼ਾਮ ਪਾ ਰਹੇ ਨੇ, ਭਈ ਬੰਦਾ ਪੁੱਛੇ ਜਦੋਂ ਤੁਹਾਡਾ ਰਾਜ ਸੀ ਵਾਟ, ਉਦੋਂ ਕੀ ਸੀ? They are all same, ਇਹਨਾਂ ਸਾਨੂੰ ਸਮਝ ਜਾਣਾ ਚਾਹੀਦਾ ਕਰਾ ਕੇ। ਤੇ ਇਹਦੇ ਬਾਅਦ ਅੱਜ ਜਿਵੇਂ ਇਹ ਹੁਣ ਬੀਜੇਪੀ ਚਲ, ਕਾਂਗਰਸ ਤੋਂ ਬੀਜੇਪੀ ਚਲੇ ਗਏ, ਬੀਜੇਪੀ, ਤੁਹਾਨੂੰ ਪਤਾ ਹੀ ਜਿਵੇਂ ਪਾਰਟੀਆਂ ਬਦਲੀਆਂ ਤੇ ਚਲੇ ਗਏ, ਤਾਂ ਹੁਣ ਇਹਨਾਂ ਦੇ ਬਾਅਦ ਕੋਈ ਦੂਜਾ ਆਏਗਾ, ਉਹ ਕਰੇਗਾ। ਤਾਂ ਫਿਰ once again please ignore them, ਇਹਨਾਂ ਦੀ ਕੋਈ ਇੰਪੋਰਟੈਂਸ ਨਾ ਦਿਓ, because ਇਹਨਾਂ ਇਹ ਇੱਥੇ ਮਲਮ ਲਾਉਣ ਨਹੀਂ ਆਏ, ਇਹ ਤੇਲ ਛਿੜਕਣ ਵਾਲੀ ਗੱਲ ਹੋਏਗੀ। This is ਇਹ ਫਿਰ ਉਹੀ ਗੱਲ ਆਪਾਂ ਨੂੰ ਯਾਦ ਰੱਖਣੀ ਪਏਗੀ ਨਾ। ਬਿਲਕੁਲ ਤੁਸੀਂ ਸਹੀ ਕਿਹਾ ਕਿ ਮਾਨ ਸਾਹਿਬ ਜੀ ਉੱਥੇ ਜਲੰਧਰ ਜਾ ਕੇ ਬਹਿ ਜਾਣਗੇ ਤੇ ਇੱਦਾਂ ਦੀ ਗੱਲ, this is absolutely wrong signal. ਅਰੇ ਤੁਹਾਨੂੰ ਇੱਕ ਸੀਟ ਤੁਹਾਡੇ ਲਈ ਇੰਪੋਰਟੈਂਟ ਹੈ ਕਿ 3 ਕਰੋੜ ਬੰਦਿਆਂ ਦੀ ਜ਼ਿੰਦਗੀ, ਲਾਈਫ, ਹੈਪੀਨੈਸ ਇੰਪੋਰਟੈਂਟ ਹੈ? ਤੋ ਇਹਦੇ ਤੇ ਐਨੀਬਾਡੀ will agree ਕਿ that is not a right step. Power of center, ਅਰੇ ਫਿਰ ਸਰਕਾਰ ਦੁਨੀਆ ਦੇ ਵਿੱਚ ਕੈਪੀਟਲ ਜਾਂ ਹੈੱਡ ਆਫਿਸ ਬਣਦੇ ਕਾਹਦੇ ਲਈ ਨੇ? ਹੈ ਨਾ? ਤਾਂ ਜਿਹੜੀ ਚੀਜ਼ ਠੀਕ ਹੈ ਦਾ ਟੈਸਟਡ, ਟਰਾਈਡ ਔਰ ਜਿਹੜੀ ਇਫੈਕਟਿਵ ਹੈਗੀ ਹੈ, ਤੁਸੀਂ ਉਹਦੇ ਅਗੇਂਸਟ ਜਾਓਗੇ ਤਾਂ ਉਹਦੇ ਚ ਫਾਇਦਾ ਨਹੀਂ ਹੋਣਾ, ਨੁਕਸਾਨ ਹੀ ਹੋਏਗਾ ਬਿਲਕੁਲ। What does the message ਕੀ ਗੋ? ਤੁਸੀਂ ਚੰਡੀਗੜ੍ਹੋਂ ਬਾਹਰ ਚਲੇ ਗਏ, that mean Chandigarh ਦੇ ਜਿੰਨੇ ਵੀ ਇੱਕ ਆਪਣਾ ਇਸ ਸਟਾਫ ਹੈ ਬੈਠੇ, ਉਹਨਾਂ ਲਈ ਹੋ ਗਈ ਛੁੱਟੀ। Okay, so you have to control center ਕਾਹਦੇ ਲਈ ਹੁੰਦਾ ਯਾਰ? ਜੇ ਰਾਕੇਟ ਵੀ ਜਾਂਦਾ ਉੱਤੇ ਅਸਮਾਨ 'ਚ ਤੇ ਕੰਟਰੋਲ ਟਾਵਰ ਤੇ ਹੇਠਾਂ ਹੀ ਹੁੰਦਾ ਨਾ। That is not, ਇਹ ਬਿਲਕੁਲ ਚੰਗੀ ਡਿਸੀਜਨ ਨਹੀਂ ਹੈ, anybody will agree with that.
Captain ਸਾਹਿਬ, ਇੱਕ ਬੜੀ ਬੜੀ ਅਹਿਮ ਚੀਜ਼ ਹੈ ਇਸ ਪੂਰੇ ਮਾਹੌਲ ਦੇ ਦੌਰਾਨ, ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਜਦੋਂ 2024 ਦੀਆਂ ਇਲੈਕਸ਼ਨਾਂ ਦੇ ਲਈ ਪ੍ਰਚਾਰ ਹੋ ਰਹੇ ਸੀਗੇ, ਤਾਂ ਇੱਕ ਗੱਲ ਕਈ ਵਾਰ ਨਿਕਲ ਕੇ ਸਾਹਮਣੇ ਆਈ ਸੀ ਕਿ Punjab ਦੇ ਵਿੱਚ Punjab ਦੀ ਸਰਕਾਰ ਬਹੁਤਾ ਚਿਰ ਚੱਲਣੀ ਨਹੀਂ। ਅਮਿਤ ਸ਼ਾਹ ਨੇ ਵੀ ਇਸ ਟਿੱਪਣੀ ਦਾ ਜ਼ਿਕਰ ਕੀਤਾ ਸੀਗਾ। ਤਾਂ ਕੀ ਅਸੀਂ ਹੁਣ ਉਧਰਲੇ ਪਾਸੇ ਨੂੰ ਜੋੜ ਕੇ ਦੇਖੀਏ ਇਸ ਪੂਰੇ ਮਾਹੌਲ ਨੂੰ ਕਿ ਇਹ ਜਾਣਬੁੱਝ ਕੇ ਤਾਂ ਨਹੀਂ ਕਰਵਾਇਆ ਜਾ ਰਿਹਾ ਕੁਝ?
Absolutely possible. There is a bright possibility ਕਿ ਜਾਣਬੁੱਝ ਕੇ। ਅਰੇ ਕਿਉਂ? ਮੈਂ ਤਕਰੀਬਨ ਹਰ ਪੋਸਟ ਮੈਂ ਹੀ ਕਹਿੰਦਾ ਰਹਿ ਰਿਹਾ, ਇਲੈਕਸ਼ਨ ਦਾ ਦੌਰ ਅਜੇ Punjab 'ਚ ਖਤਮ ਨਹੀਂ ਹੋਇਆ, ਇਲੈਕਸ਼ਨ ਦਾ ਦੌਰ ਸ਼ੁਰੂ ਹੈ। ਐਂਡ ਅਨਫੋਰਚੂਨੇਟਲੀ ਸਾਡੇ ਮੁਲਕ ਦੇ ਵਿੱਚ ਇਲੈਕਸ਼ਨ ਦਾ ਮਤਲਬ ਇਹ ਹੀ, ਐਵਰੀਥਿੰਗ ਜਿਹੜਾ ਗਲਤ ਹੈ ਉਹ ਕਰਵਾਇਆ ਜਾਂਦਾ ਹੈ। ਹੁਣ ਤੁਸੀਂ ਵੇਖ ਲਓ, ਉੱਥੇ ਚਾਰ ਪਾਰਟੀਆਂ, ਪੰਜ ਪਾਰਟੀਆਂ ਤੋਂ ਛੇ ਪਾਰਟੀਆਂ ਨੇ ਜਲੰਧਰ 'ਚ। ਕੋਈ ਵੀ ਉਹਦੇ 'ਚ ਆਪਣਾ ਕੀ ਕਹਿੰਦਾ ਕੋਈ ਮੁੱਦੇ ਦੀ ਗੱਲ ਕਰ ਰਹੀ ਹੈ, ਕਿ ਵੈਲਫੇਅਰ ਦੀ ਗੱਲ ਕਰ ਰਹੀ ਹੈ, ਕਿਸੇ ਤਰ੍ਹਾਂ ਮਤਲਬ ਜਿਹਨੂੰ ਕਹਿੰਦਾ ਇੱਕ ਕੀ ਕਹਿੰਦਾ ਪੜ੍ਹਾਈ ਲਿਖਾਈ, ਕਪੜਾ, ਪੜ੍ਹਾਈ ਲਿਖਾਈ, ਦਵਾਈ, ਰੋਟੀ, ਕਪੜਾ, ਮਕਾਨ, ਕੋਈ ਗੱਲ ਕਰ ਰਹੀ ਹੈ? ਨਥਿੰਗ। ਹਰ ਬੰਦਾ, ਇੱਕ ਮਿੰਟ, ਹਰ ਬੰਦਾ, ਹਰ ਪਾਰਟੀ ਦਾ ਦੂਜੀ ਬੰਦੇ ਦੇ ਉੱਤੇ ਉਹਦਾ ਪੋਤੜੇ ਫੋਲਣ ਡਿਆ। ਅਰੇ who is interested in that? ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਤੁਸੀਂ ਸਾਰੇ ਅੰਦਰੋਂ ਸੇਮ ਹੋ, ਉਹਦੇ ਤੇ why are you wasting time? ਔਰ ਮੈਨੂੰ ਬੜਾ ਅਫਸੋਸ ਹੁੰਦਾ ਕਿ ਜਿਹੋ ਜਿਹੇ ਇਲੈਕਸ਼ਨ ਚੱਲਦੇ ਹੁੰਦੇ ਨੇ ਤੇ ਸਾਹਮਣੇ 1000 ਬੰਦਾ ਖਲੋਤਾ ਹੁੰਦਾ ਹੈ। ਅਰੇ ਤੁਸੀਂ ਕਦੋਂ ਜਾਗੋਗੇ ਯਾਰ? ਹੈਂ, ਇੱਕ ਦੀ ਵੀ ਹਿੰਮਤ ਨਹੀਂ ਹੁੰਦੀ ਕਿ ਬਸ ਜਨਾਬ ਜੋ ਬੋਲ ਰਹੇ ਹੋ, ਕਾਈਂਡਲੀ ਸਟਾਪ that, ਤਾਂ ਆਪਾਂ ਕੋਈ ਮੁੱਦਿਆਂ ਦੀ ਗੱਲ ਕਰੀਏ। ਕਿੱਥੇ ਗਈ ਨੱਕ? ਹਾਂਜੀ।
ਜੀ ਬਿਲਕੁਲ, ਮੈਨੂੰ ਲੱਗਦਾ ਕਿ ਬੜੇ ਵੱਡੇ ਪੱਧਰ ਤੇ ਸਵਾਲ ਖੜੇ ਹੋ ਜਾਂਦੇ ਨੇ ਕਿ ਜਦੋਂ ਇਦਾਂ ਇੱਕ ਤੋਂ ਬਾਅਦ ਇੱਕ ਘਟਨਾਵਾਂ ਵਾਪਰ ਰਹੀਆਂ ਹੋਣ। ਇੱਕ ਬੜੀ ਜ਼ਰੂਰੀ ਚੀਜ਼ ਕੈਪਟਨ ਸਾਹਿਬ, ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਨਸ਼ੇ ਦੀ ਸਥਿਤੀ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਨੇ, ਲਗਾਤਾਰ ਹਰ ਰੋਜ਼ ਖਬਰਾਂ ਆ ਰਹੀਆਂ ਨੇ ਕਿ ਨੌਜਵਾਨ ਓਵਰਡੋਜ਼ ਨਾਲ ਮਰ ਰਹੇ ਨੇ। ਤੁਸੀਂ ਮੰਨਦੇ ਹੋ ਕਿ ਇਹ ਵੀ ਇੱਕ ਆਪਣੇ ਤਰੀਕੇ ਦਾ ਅੱਤਵਾਦ ਹੈਗਾ ਜਿਹੜਾ ਸਿੱਧੇ ਤੌਰ ਤੇ ਅਸੀਂ ਦੇਖ ਰਹੇ ਹਾਂ ਕਿ Punjab ਦੀ ਨੌਜਵਾਨੀ ਨੂੰ ਹੌਲੀ-ਹੌਲੀ ਕਰਕੇ ਖਤਮ ਕਰ ਰਿਹਾ ਹੈਗਾ? ਇਹ ਵੀ ਬੜੀਆਂ ਸਮਝਣ ਵਾਲੀਆਂ ਚੀਜ਼ਾਂ ਨੇ। ਕਹਿੰਦੇ ਕਿ ਨਸ਼ੇ ਦੇ ਵਿੱਚ ਇਹ ਵੀ ਹੁੰਦਾ ਕਿ ਜਿਹੜਾ ਨਸ਼ਾ ਲੋਕਾਂ ਤੱਕ ਪਹੁੰਚਾਇਆ ਜਾਂਦਾ, ਕਈ ਵੇਲੇ ਉਹਦੇ ਵਿੱਚ ਹੀ ਹੇਰ-ਫੇਰ ਕਰ ਦਿੱਤਾ ਜਾਂਦਾ ਤੇ ਜਦੋਂ ਓਵਰਡੋਜ਼ ਡੋਜ਼ ਆਪਣੇ ਉਸੇ ਮੁਤਾਬਕ ਲੈਂਦਾ, ਪਰ ਉਹ ਜਦੋਂ ਲੈਂਦਾ ਤੇ ਓਵਰਡੋਜ਼ ਹੋ ਜਾਂਦੀ ਹੈ ਤੇ ਬਾਡੀ ਰਿਐਕਟ ਕਰ ਜਾਂਦੀ ਹੈ ਤੇ ਬੰਦਾ ਮਰ ਜਾਂਦਾ ਹੈਗਾ, ਦਿਲ ਦੀ ਧੜਕਣ ਰੁਕ ਜਾਂਦੀ ਹੈਗੀ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ। ਤਾਂ ਲੱਗਦਾ ਕਿ ਇਹ ਵੀ ਕਿਤੇ ਨਾ ਕਿਤੇ ਬਹੁਤ ਅੰਦਰ ਤੱਕ ਡੂੰਘੀਆਂ ਇਹਦੀਆਂ ਜੜ੍ਹਾਂ ਹੈਗੀਆਂ ਨੇ, ਇਹ ਜਿਹੜੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਖਾਸ ਕਰਕੇ ਨਸ਼ੇ ਦੇ ਨਾਲ।
ਮੈਂ ਸਟਾਰਟ ਫਰਮ ਜਿੱਥੋਂ ਤੋਂ ਸ਼ੁਰੂ ਕੀਤਾ ਨਾ ਕਿ ਸਰਕਾਰ ਤੋੜਨ ਦੀ ਗੱਲ ਹੋ ਗਈ, ਇਹਦੇ ਚ ਵੀ ਮੈਂ ਵੰਸ ਅਗੇਨ ਲੱਗਣ ਵਾਲੀ ਗੱਲ ਹੀ ਨਹੀਂ ਹੈ। ਅਰੇ ਸਾਡੇ ਹੋਮ ਮਿਨਿਸਟਰ ਸਾਹਿਬ ਇੱਥੇ ਆ ਕੇ ਠੋਕ ਕੇ ਕਹਿ ਗਏ ਸੀ ਕਿ ਸਰਕਾਰ ਆਪਾਂ ਚੱਲਣ ਨਹੀਂ ਦੇਣੀ। ਠੀਕ ਹੈ, ਜਦੋਂ ਹੋਮ ਮਿਨਿਸਟਰ ਕਹਿ ਕੇ ਗਿਆ ਹੈ, ਇੱਕ ਤਰ੍ਹਾਂ ਦੀ ਵਾਰਨਿੰਗ ਦੇ ਗਿਆ ਹੈ, ਚੇਤਾਵਨੀ ਦੇ ਗਿਆ ਜਾਂ ਕੀ ਕਹਿੰਦਾ ਐਲਾਨ ਕਰ ਗਿਆ, ਤੇ ਇਹਦੇ ਲੱਗਣ ਵਾਲੀ ਗੱਲ ਕੀ ਹੈ? ਹੈ ਉਹ ਜਿਵੇਂ ਕਹਿੰਦਾ ਬਾੜ ਦਾ ਰਾਖਾ, ਜੇ ਉਹ ਕੀ ਬਾਗ ਦਾ ਰਾਖਾ ਬਾਗ ਨੂੰ ਪੈ ਜਾਏ ਤਾਂ ਕੀ ਹੋਏਗਾ? ਸੋ ਇਹਦੇ ਵਿੱਚ ਲੱਗਣ ਦੀ ਗੱਲ ਨਹੀਂ ਕੋਈ ਨਹੀਂ ਹੈ, ਉਹ ਤਾਂ ਕਹਿ ਕੇ ਗਏ ਨੇ। ਤਾਂ ਹੁਣ ਮੈਨੂੰ ਫਿਰ ਦੁਬਾਰਾ ਉਹਦੇ ਤੇ ਆ ਜਾਂਦੀ ਵੀ Punjab ਅਸੀਂ ਹਮੇਸ਼ਾ ਉੱਜੜਦੇ ਹੀ ਰਹਾਂਗੇ। ਸਾਨੂੰ ਕਦੋਂ ਹੋਸ਼ ਆਏਗੀ ਕਿ ਹਰ ਵਾਰੀ ਸਾਨੂੰ ਅਗਲਾ ਆ ਕੇ ਮੂਰਖ ਬਣਾ ਜਾਏਗਾ, ਹਰ ਵਾਰ ਸਰਵਰ ਨੂੰ ਆ ਕੇ ਦੋ ਫਾੜਾਂ 'ਚ ਫੜ ਜਾਏਗਾ। ਅਰੇ ਸਾਨੂੰ ਪਤਾ ਹੈ ਕਿ ਬਾਈ ਜੇ ਇਕੱਠੇ ਰਹਾਂਗੇ, ਰਲ ਮਿਲ ਕੇ ਰਹਾਂਗੇ ਤੇ Punjab ਨੂੰ ਕੋਈ ਟੱਚ ਵੀ ਨਹੀਂ ਕਰ ਸਕਦਾ, ਕਿਸੇ ਦੀ ਹਿੰਮਤ ਵੀ ਨਹੀਂ ਹੁੰਦੀ। ਅੱਜ ਵੀ let me again go back, ਜਦੋਂ ਆਪਣਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਅੰਗਰੇਜ਼ਾਂ ਨੇ ਸਾਰੇ ਮੁਲਕ ਦੇ ਉੱਤੇ ਕਬਜ਼ਾ ਕਰ ਲਿਆ ਸੀ, ਠੀਕ ਹੈ, ਪਰ ਸਤਲੁਜ ਅੱਗੇ ਪਾਰ ਨਹੀਂ ਸੀ ਕਰ ਸਕੇ। ਪਤਾ ਸੀ ਕਿ ਇੱਥੇ ਕੈਰੈਕਟਰ ਵਾਲੀ ਰੇਸ ਰਹਿੰਦੀ ਹੈ, ਮਤਲਬ ਜੇ ਪੰਗਾ ਲਿਆ ਤੇ ਸਾਰਾ ਹਿੰਦੁਸਤਾਨ ਵੀ ਸਾਡੇ ਹੱਥੋਂ ਜਾਏਗਾ। ਤੇ ਅਸੀਂ ਉਹ ਲੋਕ ਹਾਂ, ਹੁਣ ਸਾਨੂੰ ਪਤਾ ਹੈ ਕਿ ਇਹ ਹੁਣ ਜੋ ਨਵੇਂ ਅੰਗਰੇਜ਼ ਨੇ, ਇਹ ਸਾਨੂੰ ਹੁਣ Punjab ਨੂੰ ਬਰਬਾਦ ਕਰਨ ਲੱਗੇ ਨੇ, ਆਪਣੇ ਮੂੰਹੋਂ ਕਹਿੰਦੇ ਨੇ, ਇਹ ਤੁਹਾਡੇ ਸਾਹਮਣੇ ਵੇ। ਤਾਂ ਅਸੀਂ ਮਤਲਬ ਫਿਰ ਮੂਰਖ ਹੀ ਬਣਦੇ ਜਾਵਾਂਗੇ। ਪੋਲੀਟੀਕਲ ਪਾਰਟੀਆਂ ਯਾਰ, ਤੁਹਾਡੇ ਆਪਣੇ ਆਪਣੇ ਮਤਭੇਦ ਹੋਣਗੇ, ਤੁਹਾਡੇ ਆਪਣੇ ਏਮ ਹੋਣਗੇ, ਤੁਹਾਡੀ ਐਂਬੀਸ਼ਨਸ ਹੋਣਗੀਆਂ, ਪਰ ਕੋਈ ਵੀ ਐਂਬੀਸ਼ਨ Punjab ਤੋਂ ਜ਼ਿਆਦਾ ਤੇ ਨਹੀਂ ਹੋ ਸਕਦੀ। Why can't you all get together ਕਿ Punjab ਨੂੰ ਬਚਾਉਣ ਲਈ ਅਸੀਂ ਇਕੱਠੇ ਹਾਂ, ਉਹਦੇ ਬਾਅਦ ਭਾਵੇਂ ਆਪਣੇ ਆਪਣੇ ਚੱਲਦੇ ਰਹਿਣਗੇ। ਜੇ Punjab ਸਾਡੀਆਂ ਪੋਲੀਟੀਕਲ ਜੇ ਪਾਰਟੀਆਂ, ਇਹਦੇ ਵੀ ਪਤਾ ਵੀ ਕਿ Punjab ਨੂੰ ਬਚਾਉਣ ਲਈ ਸਾਨੂੰ ਇਕੱਠਾ ਹੋਣਾ ਪਏਗਾ, ਆਪਣੇ ਮੂੰਹ ਵੀ ਕਹਿੰਦੇ ਨੇ ਕਿ ਇਕੱਠੇ ਹੋ ਜਾਈਏ, ਇਕੱਠੇ ਹੋ ਕੇ ਕੁਝ ਕਰੋ ਨਾ। ਕਹਿਣ ਦਾ ਮਤਲਬ ਜੇ ਫੇਰ ਕੋਈ ਤੁਹਾਨੂੰ ਪਤਾ ਹੈ ਕਿ ਲੁੱਟਣ ਆ ਰਿਹਾ, ਤੁਹਾਨੂੰ ਪਤਾ ਹੈ ਕਿ ਤੁਹਾਨੂੰ ਫੜ ਕਰਕੇ ਤੋੜਨ ਲਈ ਆ ਰਿਹਾ ਹੈ, ਔਰ ਤੁਸੀਂ ਇੰਨਾ ਕਹਿ ਕੇ ਚੁੱਪ ਕਰ ਲਿਆ, you are not reacting, you are not preparing, ਕਿੰਨੀ ਮਾੜੀ ਗੱਲ ਹੈ।
ਵੈਸੇ ਸਰ, ਤੁਸੀਂ ਮੰਨਦੇ ਹੋ ਕਿ ਇਹ ਸਾਰੀਆਂ ਚੀਜ਼ਾਂ ਤੋਂ ਹੁਣ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਸਾਨੂੰ ਪ੍ਰਤੱਖ ਨਜ਼ਰ ਆ ਰਿਹਾ ਕਿ Punjab ਦੇ ਮਾਹੌਲ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਤਾਂ ਇੱਥੇ ਇਕੱਲੇ ਇਕੱਲੇ ਬੰਦੇ ਦੀ ਜ਼ਿੰਮੇਵਾਰੀ ਕੀ ਬਣ ਜਾਂਦੀ ਹੈ ਨਿੱਜੀ ਤੌਰ ਤੇ, ਤੁਸੀਂ ਕੀ ਸਮਝਦੇ ਹੋ? ਕਿਉਂਕਿ ਜਦੋਂ ਪਤਾ ਹੋਵੇ ਕਿ ਦੁਸ਼ਮਣ ਬਹੁਤ ਤਕੜਾ ਹੈਗਾ, ਅਸੀਂ ਉਹ ਸਾਫ਼ ਤੌਰ ਤੇ ਨਜ਼ਰ ਆਉਂਦਾ ਹੈਗਾ ਕਿ ਦੁਸ਼ਮਣ ਬਹੁਤ ਤਕੜਾ ਹੈਗਾ, ਉਹ ਤੋਂ ਬਹੁਤ ਸਾਰੀਆਂ ਸਟ੍ਰੈਟਜੀਜ਼ ਹੈਗੀਆਂ ਨੇ, ਬੜੇ ਤਰੀਕੇ ਹੈਗੇ ਨੇ ਕਿ ਕਿਸ ਤਰੀਕੇ ਨਾਲ ਮਾਹੌਲ ਖਰਾਬ ਕਰਨਾ, ਤਾਂ ਹਰੇਕ ਵਿਅਕਤੀ ਨੂੰ ਆਪਣੇ ਤੌਰ ਤੇ ਕੀ ਜ਼ਿੰਮੇਵਾਰੀ ਨਿਭਾ ਲੈਣੀ ਚਾਹੀਦੀ ਤੁਹਾਡੇ ਹਿਸਾਬ ਨਾਲ? ਕਿਉਂਕਿ ਤੁਹਾਡਾ ਲੰਮਾ ਤਜਰਬਾ ਹੈਗਾ, ਤੁਸੀਂ ਇਹ ਚੀਜ਼ਾਂ ਬੜੀਆਂ ਡੀਪ ਡਾਊਨ ਜਾ ਕੇ ਦੇਖੀਆਂ ਹੋਈਆਂ ਨੇ, ਤੁਹਾਡੇ ਹਿਸਾਬ ਨਾਲ ਕੀ ਕਰ ਲੈਣਾ ਚਾਹੀਦਾ ਹਰੇਕ ਬੰਦੇ ਨੂੰ ਇੱਥੇ, ਖਾਸ ਕਰਕੇ Punjab ਦੇ ਲੋਕਾਂ ਨੂੰ?
Very simple. ਜਿਹੜੇ ਤੇ ਨੇ 70 ਪਲੱਸ, ਜਿਹੜੇ ਘਰ ਦੇ ਬਜ਼ੁਰਗ ਨੇ, ਉਹ ਪਹਿਲਾਂ ਤੇ ਆਪਣੀ ਸਾਰਾ ਜੋ Punjab ਦੇ ਵਿੱਚ ਕਤਲੇਆਮ ਹੋਇਆ ਸੀ, ਕੀ ਕੀ ਟੌਰਚਰ ਹੋਏ ਸੀ, ਕਿਵੇਂ ਕਿਵੇਂ ਹੋਏ ਸੀ, ਯਾਰ ਰੂਹ ਕੰਬ ਜਾਂਦੀ ਹੈ ਕਿ ਸਾਡੀਆਂ ਧੀਆਂ ਭੈਣਾਂ ਨੂੰ Punjab, ਦੇਖੋ ਦੁਬਈ, ਧੀਆਂ ਭੈਣਾਂ ਨੂੰ Punjab ਦੀਆਂ ਧੀਆਂ ਭੈਣਾਂ ਨੂੰ Punjab ਦੀ ਜ਼ਮੀਨ ਦੇ ਵਿੱਚ, Punjab ਦੇ ਥਾਣਿਆਂ ਵਿੱਚ ਕਿਵੇਂ ਕੀਤਾ ਗਿਆ ਸੀ। ਇਹ ਕਹਾਣੀਆਂ ਆਪਣੇ ਬੱਚਿਆਂ ਨੂੰ, ਕਹਾਣੀਆਂ ਨਹੀਂ, ਸੌਰੀ, ਕਹਾਣੀਆਂ ਨਹੀਂ, ਇਹ ਹਕੀਕਤਾਂ, ਇਹ ਜੋ ਬੀਤਿਆ ਸੀ, ਆਪਣੇ ਬੱਚਿਆਂ ਨੂੰ ਦੱਸੋ ਕਿ this is what we have gone through. ਤੇ ਇਹ ਜੇ ਨਹੀਂ ਘੱਟ, ਜੇ ਨਹੀਂ ਰੁਕਿਆ ਕੀਤਾ, ਤੇ ਦੁਬਾਰਾ ਤੁਹਾਡੀਆਂ ਧੀਆਂ ਭੈਣਾਂ ਤੁਹਾਡੇ ਹੋਣਾ, ਸਿੱਧੀ ਗੱਲ ਹੈ ਨਾ। ਇਹਦੇ ਵਿੱਚ even Punjab Police must understand ਕਿ ਜੋ ਫਿਗਰ ਨੇ ਕਿ 15,000 ਪੁਲਿਸਮੈਨ ਵਾਸ ਕਿਲਡ ਹੈ, ਤੋ ਇਹਦੇ ਚ ਬਜ਼ੁਰਗਾਂ ਦੀ ਜ਼ਿੰਮੇਵਾਰੀ ਹੋ ਗਈ ਕਿ ਆਪਣੇ ਜਿਹੜੇ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਇਹ ਇਸ ਤਰ੍ਹਾਂ ਵਿਖਾਣ ਕਿ ਜਿਵੇਂ ਉਹਨਾਂ ਨੂੰ ਦਿਸਦਾ ਪਿਆ ਕਿ ਇੱਦਾਂ ਇੱਦਾਂ ਹੋਇਆ ਸੀ ਤੁਹਾਡੇ ਘਰਾਂ ਤੇ। ਹਾਂ, ਹੁਣ ਨਵੀਂ ਪੀੜ੍ਹੀ ਦੀ ਜਨਰੇਸ਼ਨ ਹੈ, ਦੁਬਾਰਾ ਆਪਣੇ ਜੋ ਆਪਣਾ ਪਹਿਲਾਂ ਤਾਂ ਬਜ਼ੁਰਗਾਂ ਤੋਂ ਸੁਣੋ, ਨਹੀਂ ਤੇ ਅੱਜ ਦੇ ਜ਼ਮਾਨੇ ਤੇ ਗੂਗਲ ਤੇ ਸਾਰਾ ਕੁਝ ਹੈਗਾ, ਇੱਧਰ ਉੱਧਰ ਦਾ ਜਿਹੜੀ ਨਿਕੰਮੀਆਂ ਚੀਜ਼ਾਂ ਵੇਂਹਦੇ ਹੋ, ਅੱਧਾ ਘੰਟਾ ਲਾ ਲਓ, ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਕੀ ਹੋਇਆ ਸੀ, ਕਿਉਂ ਹੋਇਆ ਸੀ, ਠੀਕ ਹੈ। ਇਹ ਹੁਣ ਬਜ਼ੁਰਗਾਂ ਦੀ ਜ਼ਿੰਮੇਵਾਰੀ ਹੈ ਤੋ ਇਹਨਾਂ ਨੂੰ ਅਵੇਅਰ ਕਰਨ, ਔਰ ਜਿਹੜੀ ਯੰਗ ਜਨਰੇਸ਼ਨ ਨੇ, ਇਹ ਤੁਸੀਂ ਬਜ਼ੁਰਗਾਂ ਦੀ ਗੱਲ ਸੁਣੋ, ਜੇ ਨਹੀਂ ਸੁਣੀ ਤਾਂ ਪੁੱਤਰੋ ਫਿਰ ਤੁਹਾਨੂੰ ਪਤਾ ਨਹੀਂ ਤੁਹਾਡੇ ਨਾਲ ਕੀ ਹੋਣਾ। ਆਪਣਾ ਅੱਜ ਤੱਕ ਵੀ ਸੁਮੇਧ ਸਿੰਘ ਸੈਣੀ ਐਂਡ ਅਜ਼ਰਾਰ ਆਲਮ ਔਰ ਜਿਨ੍ਹਾਂ ਜਿਨ੍ਹਾਂ ਤੁਹਾਡੀਆਂ ਸਾਹਮਣੇ ਆ ਰਹੀਆਂ ਨੇ ਕਿ ਕਿਵੇਂ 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 ਕਿਹੜੇ ਹਿਸਾਬ ਨਾਲ ਟੌਰਚਰ ਹੋਇਆ ਸੀ। ਉਹ ਇਦਾਂ ਤੇ ਯਾਰ Go back in history, ਗੋਰਿਆਂ ਨੇ ਇੰਨਾ ਟੌਰਚਰ ਨਹੀਂ ਸੀ ਕੀਤਾ, ਅਰੇ ਮੁਸਲਮਾਨਾਂ ਨੇ ਵੀ ਨਹੀਂ ਸੀ ਕੀਤਾ। ਇੱਥੇ ਤੇ ਆਪਣੀ ਕੌਮ ਆਪਣੇ ਬੰਦਿਆਂ ਤੇ ਕਰਨ ਡਈ ਹੈ। ਉਹ please wake up in time. ਕਿਸੇ ਨਾਲ ਘੱਟ ਨਹੀਂ ਕਰਨੀ, ਕਿਸੇ ਨਾਲ ਵੱਧ ਨਹੀਂ ਕਰਨੀ, ਕੋਈ ਜਲੂਸ ਕੱਢਣ ਦੀ ਲੋੜ ਨਹੀਂ, ਆਰਾਮ ਨਾਲ ਘਰਾਂ 'ਚ ਬੈਠੋ। ਅਰੇ ਜੇ ਨੇਤਾ ਕੋਈ ਆਉਂਦਾ, ਤੁਸੀਂ ਬਾਹਰ ਨਿਕਲੋ ਹੀ ਨਾ ਯਾਰ। ਹੈਂ, ਜੇ ਕੋਈ ਉੱਥੇ ਪੰਡਾਲ ਲਾਉਂਦੇ, ਤੁਹਾਨੂੰ ਜਾਣ ਦੀ ਲੋੜ ਕੀ ਏ? ਆਪੇ ਜਦੋਂ ਪੰਡਾਲ ਲੱਗਣਗੇ ਤੇ ਪੰਡਾਲ ਤੇ 10 ਬੰਦੇ ਖਲੋਤੇ ਨੇ, ਸਾਹਮਣੇ ਇੱਕ ਵੀ ਨਹੀਂ, ਇਹ ਕੰਮ ਖਤਮ ਹੋ ਜਾਏਗਾ। ਅਗਲੇ 4 ਮਹੀਨੇ ਦਾ ਕਰ ਲਓ ਤੇ ਜੇ ਹੁਣ ਇਹ ਤੋਂ ਜ਼ਿਆਦਾ ਹੋਰ ਮੈਂ ਕੀ ਕਹਾਂਗਾ।
ਜੀ ਕੈਪਟਨ ਸਾਹਿਬ, ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ।
Thank you Harpreet, thank you.
ਜੀ, ਤਾਂ ਜੀਐਸ ਘੁੰਮਣ ਸਾਡੇ ਨਾਲ ਜੁੜੇ ਸੀਗੇ, ਉਚੇਚੇ ਤੌਰ ਤੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਇਹਨਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਮਝਣ ਵਾਲੀਆਂ ਨੇ ਦੋਸਤੋ, ਬਹੁਤ ਸਾਰਾ ਕੁਝ ਹੋ ਰਿਹਾ ਹੈਗਾ, ਬਹੁਤ ਸਾਰੀਆਂ ਚੀਜ਼ਾਂ ਕਿਉਂ ਹੋ ਰਹੀਆਂ, ਉਹਨਾਂ ਦੇ ਪਿੱਛੇ ਕਾਰਨ ਕੀ ਹੈ, ਸਮਝਣੇ ਪੈਣਗੇ। ਅਸੀਂ ਕਿਸੇ ਦੀ ਮੁਖਾਲਫਤ ਨਹੀਂ ਕਰਦੇ, ਕਿਸੇ ਦੇ ਹੱਕ ਦੇ ਵਿੱਚ ਨਹੀਂ ਬੋਲਦੇ, ਪਰ ਸਾਡਾ ਫਰਜ਼ ਹੁੰਦਾ ਹੈ ਕਿ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ ਨੇ, ਇਹਨਾਂ ਦਾ ਇੱਕ ਅਲੱਗ ਨਜ਼ਰੀਆ ਵੀ ਸਮਝਣ ਦੀ ਕੋਸ਼ਿਸ਼ ਕਰੀਏ। ਇਹਨਾਂ ਦਾ ਇੱਕ ਪਿੱਛੇ ਇਹਨਾਂ ਦੇ ਕੀ ਘਟਨਾਵਾਂ ਹੋ ਸਕਦੀਆਂ ਨੇ ਜਾਂ ਪਿੱਛੇ ਕੀ ਮੋਟਸ ਆਪਰੈਂਡੀ ਹੋ ਸਕਦੀ ਜਾਂ ਪਿੱਛੇ ਕੀ ਸਾਜ਼ਿਸ਼ ਹੋ ਸਕਦੀ ਹੈ, ਉਸ ਬਾਰੇ ਚਰਚਾ ਕਰਨੀ ਵੀ ਬਣਦੀ ਹੈ। ਹੋ ਸਕਦਾ ਕਿ ਸਾਡਾ ਓਪੀਨੀਅਨ ਡਿਫਰੈਂਟ ਹੋਵੇ, ਹੋ ਸਕਦਾ ਘੁੰਮਣ ਸਾਹਿਬ ਨੇ ਕੁਝ ਜਿਹੜੀਆਂ ਗੱਲਾਂ ਕਹੀਆਂ ਉਹਦੇ ਨਾਲ ਤੁਸੀਂ ਇਤਫਾਕ ਨਹੀਂ ਰੱਖ ਸਕਦੇ, ਪਰ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਘੋਖ ਜ਼ਰੂਰ ਕਰਦੇ ਚੱਲੀਏ। ਤੁਸੀਂ ਵੀ ਆਪਣੇ ਤੌਰ ਤੇ ਘੋਖ ਕਰੋ, ਸਮਝੋ ਜੇ ਇਹ ਘਟਨਾਵਾਂ ਵਾਪਰ ਰਹੀਆਂ ਨੇ ਕਿ ਇਹਨਾਂ ਦੇ ਪਿੱਛੇ ਕੋਈ ਗਹਿਰੀ ਸਾਜ਼ਿਸ਼ ਤਾਂ ਨਹੀਂ ਹੈਗੀ। ਤੁਸੀਂ ਆਪਣੇ ਤੌਰ ਤੇ ਵੀ ਹੁਣ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਸੀਂ ਹਰ ਚੀਜ਼ ਜਿਹੜੀ ਹੈ ਸੋਸ਼ਲ ਮੀਡੀਆ ਤੇ ਦੇਖ ਸਕਦੇ ਹੋ, ਤਾਂ ਤੁਸੀਂ ਆਪਣੇ ਤੌਰ ਤੇ ਵੀ ਘੋਖ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਲੱਗਦਾ ਹੈਗਾ ਕਿ ਕੁਝ ਚੀਜ਼ਾਂ ਸੰਦਿਗਧ ਹੈਗੀਆਂ ਨੇ, ਸਵਾਲ ਖੜ੍ਹੇ ਕਰਦੀਆਂ ਨੇ, ਤਾਂ ਉਹਦੇ ਬਾਰੇ ਜਾਣਕਾਰੀ ਆਪਣੇ ਆਲੇ ਦੁਆਲੇ ਦੇ ਲੋਕਾਂ ਨਾਲ ਜ਼ਰੂਰ ਸਾਂਝੀ ਕਰਿਆ ਕਰੋ ਜਿਹੜੇ Punjab ਦੇ ਵਿੱਚ ਖਾਸ ਕਰਕੇ ਵਸਦੇ ਹੈਗੇ ਨੇ, ਤੇ ਉਹਨਾਂ ਨੂੰ ਸਮਝਾਇਆ ਕਰੋ ਕਿ ਕਿਸ ਤਰੀਕੇ ਨਾਲ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈਗਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੇ ਕਰਨੇ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।